ਤੁਹਾਡੀ ਡੇਰੇ ਵਾਲੇ ਜਾਂ ਡੇਰਾਵਾਦ ਦੇ ਨਾਲ ਕੋਈ ਗਰਾਰੀ ਹੈ ਤੁਹਾਡੀ?
ਨਹੀਂ, ਮੇਰੀ ਕੋਈ ਗਰਾਰੀ ਨਹੀਂ।
ਹਰ ਸਮੇਂ ਤੁਸੀਂ ਡੇਰਾਵਾਦ ਦੇ ਖਿਲਾਫ ਹੀ ਬੋਲੇ ਹੋ, ਕਦੀ ਹੱਕ 'ਚ ਨਹੀਂ ਗੱਲ ਕੀਤੀ।
ਹਾਂਜੀ, ਦੇਖੋ, ਮੈਂ ਜਿਹੜਾ ਮੇਰਾ ਮੇਰੇ ਆਪਣੇ ਨਿੱਜੀ ਵਿਚਾਰ ਨੇ, ਜ਼ਰੂਰੀ ਨਹੀਂ ਮੈਂ ਹਰ ਇੱਕ ਬੰਦੇ ਨੂੰ ਕਹੂੰਗਾ ਮੇਰੇ ਨਾਲ ਸਹਿਮਤ ਹੋ।
ਜੀ।
ਅੱਛਾ, ਮੈਂ ਪੰਥ ਦੋਖੀ ਹਾਂ। ਸੰਗਤ ਵਿੱਚ ਕਿੰਨੇ ਅੰਮ੍ਰਿਤ ਛਕਣ ਵਾਲੇ ਬੰਦੇ ਬੈਠੇ ਹੁੰਦੇ ਆ, ਕਿੰਨੇ ਬਾਣੀ ਨੂੰ ਸਮਝਣ ਵਾਲੇ ਬੈਠੇ ਹੁੰਦੇ, ਕਿਸੇ ਵੀ ਗੁਰਦੁਆਰੇ ਆਪਾਂ ਜਾਂਦੇ, ਕਿ ਉਹਨਾਂ ਨੂੰ ਸਿੱਖੀ ਦੀ ਕੋਈ ਸਮਝ ਨਹੀਂ ਹੈ।
ਬਿਲਕੁਲ ਠੀਕ।
ਯਾਰ, ਤੁਹਾਨੂੰ ਸਿੱਖੀ ਦੀ ਸਮਝ ਆ ਸਾਰੀ।
ਪਰ ਉਹਨਾਂ ਲੋਕਾਂ ਨੂੰ ਸਮਝ ਨਹੀਂ ਹੈ ਜਿਹੜੇ ਡੇਰਾਵਾਦ ਦੇ ਨਾਲ ਲੱਗੇ ਹੈ, ਡੇਰੇਵਾਦ ਡੇਰੇ ਵਾਲੇ ਦੀ ਗੱਲ ਸੁਣਦੇ ਹੈ, ਉਹਨਾਂ ਦੇ ਗੱਡੀਆਂ ਦੇ ਟਾਇਰ ਤੱਕ ਸਾਫ਼ ਕੀਤੇ ਜਾਂਦੇ।
ਹਾਂਜੀ, ਜਦੋਂ ਮਨੁੱਖ ਸਮਾਜ ਵਿੱਚ ਮਾਨਸਿਕ ਤੌਰ ਤੇ ਗੁੰਮਰਾਹ ਹੁੰਦਾ ਵਾ, ਡਿੱਗਦਾ ਵਾ, ਪਰੇਸ਼ਾਨੀਆਂ 'ਚ ਘਿਰਦਾ, ਉਹਨੂੰ ਜਿਹੜਾ ਵਿਚਾਰੇ ਨੂੰ ਕੋਈ ਆਸਰਾ ਲੱਭਦਾ, ਉੱਥੋਂ ਲੱਭਣ ਦੀ ਕੋਸ਼ਿਸ਼ ਕਰਦਾ।
ਜੀ।
ਅਸਲ ਦੇ ਵਿੱਚ ਉਹ ਇੱਕ ਤਾਂ ਹੁੰਦੇ ਬੰਦੇ ਜਾਣਬੁੱਝ ਕੇ ਜਾਂਦੇ, ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰਿਆਂ ਨੂੰ।
ਜੀ।
ਗੱਲਾਂ ਉਹ ਲੋਕ ਕਰ ਰਹੇ ਜਿਹੜੇ ਜਿਹਨਾਂ ਦੀ ਆਪਣੀ ਆਪਣੀ ਡੇਰਿਆਂ ਦੀ ਮਰਿਆਦਾ, ਜਿਹੜੀ ਆਪਣੀ ਮਰਿਆਦਾ ਡੇਰੇ ਦੀ। ਹੁਣ ਮੈਂ ਮੈਂ ਹੁਣ ਦੱਸਣਾ ਚਾਹੁੰਦਾ ਕਿ ਇੱਕ ਬੰਦਾ ਆਪਣੇ ਡੇਰੇ ਦੀ ਮਰਿਆਦਾ ਨੂੰ ਕੌਮ ਦੀ ਮਰਿਆਦਾ ਬਣਾਉਣਾ ਚਾਹੁੰਦਾ, ਕੀ ਗੱਲ ਸਹੀ ਆ?
ਜੀ।
ਇਹ ਕੰਮ ਸਹੀ ਆ ਭਲਾ?
ਇਹ ਗਲਤ ਹੈ, ਗਲਤ ਹੈ।
ਗਲਤ ਆ ਨਾ? ਹੁਣ ਜਿਹੜਾ ਇੱਕ ਡੇਰੇ ਦੀ ਮਰਿਆਦਾ ਨੂੰ ਕੌਮ ਤੇ ਲਾਗੂ ਕਰਨਾ ਚਾਹੁੰਦਾ, ਤੇ ਇੱਕ ਪ੍ਰਚਾਰਕ ਕਹਿੰਦਾ ਆਪਾਂ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਹਾਂ, ਤੇ ਸਵਾਲ ਪਤਾ ਮੇਰੇ ਤੇ ਕੌਣ ਕਰ ਰਿਹਾ? ਜਿਹੜੇ ਡੇਰੇ ਦੀ ਮਰਿਆਦਾ ਨੂੰ ਮੰਨਦੇ।
ਅੱਛਾ, ਆਪਣੀ ਜਿਹੜੀ ਕੌਮ ਹੈ, ਕਿਉਂ ਤੁਸੀਂ ਆਪਣੀ ਕੌਮ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਾਣੀ ਦੀ ਪਰਿਭਾਸ਼ਾ ਸਮਝਾਉਂਦੇ ਹੋ, ਰਸਤੇ ਅਲੱਗ ਕਰਨਾ ਚਾਹੁੰਦੇ ਹੋ?
ਮੈਂ ਹਮੇਸ਼ਾ ਹੀ ਹਰ ਇੱਕ ਨੂੰ ਕਹਿੰਦਾ ਕਿ ਖੁਦ ਗੁਰਬਾਣੀ ਪੜ੍ਹੋ, ਖੁਦ ਉਹਨੂੰ ਵਿਚਾਰੋ। ਸਾਡੀ ਗੱਲ ਤੇ ਇੱਕ ਜ਼ੀਰੋ ਪਰਸੈਂਟ ਵੀ ਤੁਸੀਂ ਵਿਸ਼ਵਾਸ ਨਾ ਕਰੋ। ਸਾਨੂੰ ਇੰਨਾ ਪਤਾ, ਜਦੋਂ ਤੁਸੀਂ ਬਾਣੀ ਖੁਦ ਪੜ੍ਹਨ ਲੱਗ ਪਏ, ਵਿਚਾਰਨ ਲੱਗ ਪਏ, ਤੁਹਾਨੂੰ ਖੁਦ ਸਮਝ ਆ ਜਾਣੀ ਵੀ ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਗਲਤ ਹੈ।
ਹੂੰ ਵੈਪਨ ਕਿਉਂ ਰੱਖੇ ਆ ਤੁਸੀਂ? ਪਰਚੇ ਕਿਉਂ ਤੁਹਾਡੇ ਤੇ ਚੱਲਦੇ ਆ?
ਬਹੁਤ ਵਧੀਆ। ਵੈਪਨ ਰੱਖਣਾ, ਸੇਫਟੀ ਰੱਖਣੀ ਮਾੜੀ ਗੱਲ ਹੈ ਕੋਈ? ਸਾਡੇ ਗੁਰੂਆਂ ਨੇ ਰੱਖੀ।
ਗੱਲ ਚੰਗੀ ਹੈ, ਗੱਲ ਚੰਗੀ ਹੈ, ਗੱਲ ਚੰਗੀ ਹੈ, ਪਰ ਪ੍ਰਚਾਰਕਾਂ ਨੂੰ ਕੀ ਲੋੜ ਹੈ?
ਲਾਹੌਰ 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 ਕਾਰਖਾਨਾ ਸੀ ਗੁਰੂ ਸਾਹਿਬ ਦਾ।
ਤੁਸੀਂ ਧਰਮ ਦਾ ਪ੍ਰਚਾਰ ਕਰ ਰਹੇ ਹੋ।
ਬੇਈਮਾਨੀ ਨਹੀਂ ਕਰ ਰਿਹਾ ਮੈਂ ਕਿਸੇ ਨਾਲ, ਠੱਗੀ ਨਹੀਂ ਮਾਰ ਰਿਹਾ, ਬਾਣੀ 'ਚ ਰਲਾ ਨਹੀਂ ਪਾ ਰਿਹਾ। ਜੋ ਪਿਓਰ ਗੱਲ ਆ, ਕਿ ਕਿਹਨੂੰ ਚੰਗਾ ਲੱਗਦਾ ਸੁਣੇ, ਜਿਹਨੂੰ ਨਹੀਂ ਚੰਗਾ ਲੱਗਦਾ ਨਾ ਸੁਣੇ।
ਸਿੱਖ ਕੌਮ ਦਾ, ਸਿੱਖ ਪੰਥ ਦਾ ਪ੍ਰਚਾਰ ਦੁਨੀਆ ਦੇ ਵਿੱਚ ਹੋਣਾ ਚਾਹੀਦਾ, ਜਿੱਥੇ ਮਾਨਵਤਾ ਵਸਦੀ ਹੈ, ਜਿੱਥੇ ਸਿੱਖ ਵਸਦੇ ਹੈ ਜਾਂ ਜਿਹੜੇ ਸਿੱਖ ਧਰਮ ਨੂੰ ਫੋਲੋ ਕਰਦੇ ਹੈ, ਸਿੱਖ ਧਰਮ ਦੀ ਮਰਿਆਦਾ ਨੂੰ ਸਮਝਦੇ ਹੈ। ਵੱਖੋ ਵੱਖਰੇ ਆਪੋ ਆਪਣੇ ਤਰੀਕੇ ਨੇ ਪ੍ਰਚਾਰਕ ਸਾਹਿਬਾਨਾਂ ਦੇ ਪ੍ਰਚਾਰ ਕਰਨ ਦੇ। ਕੋਈ ਗੁਰੂ ਦੀ ਗੱਲ ਕਰਦਾ ਹੈ, ਕੋਈ ਗੁਰੂ ਦੀ ਪਰਿਭਾਸ਼ਾ ਸੰਤਾਂ ਸੰਗਤਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਦਾ ਹੈ। ਐਸੇ ਹੀ ਬਹੁਤ ਹੀ ਪਿਆਰੇ ਨੌਜਵਾਨ ਜਿਨ੍ਹਾਂ ਨੂੰ ਤਕਰੀਬਨ ਸੱਤ ਸਾਲ ਬਾਅਦ ਮੌਕਾ ਮਿਲਿਆ ਆਪਣੇ ਰੁਝੇਵਿਆਂ ਕਰਕੇ ਨਿਊਜ਼ੀਲੈਂਡ ਆਉਣ ਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਦੀਵਾਨ ਲਾਏ ਸੀ ਨਿਊਜ਼ੀਲੈਂਡ ਦੇ ਵਿੱਚ ਤੇ ਸਿੱਖ ਪੰਥ ਦੇ ਪ੍ਰਚਾਰ ਦੇ ਲਈ।
ਇੱਕ ਵਾਰੀ ਫੇਰ ਸੱਤ ਸਾਲਾਂ ਬਾਅਦ ਨਿਊਜ਼ੀਲੈਂਡ ਫੇਰੀ ਤੇ ਨੇ ਭਾਈ ਸਾਹਿਬ ਭਾਈ ਸਤਿਕਾਰਯੋਗ Sarbjit Singh Dhunda ਸਾਹਿਬ। ਵੱਡੇ ਪੱਧਰ ਤੇ ਪ੍ਰਚਾਰ ਕਰਦੇ ਨੇ ਸਿੱਖੀ ਦਾ, ਪਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਵਿਵਾਦਾਂ ਦੇ ਵਿੱਚ ਕਿਉਂ ਰਹਿੰਦੇ ਨੇ, ਗੱਲਬਾਤ ਵੀ ਕਰਾਂਗੇ, ਤੁਹਾਡੇ ਤੱਕ ਗੱਲ ਪਹੁੰਚਾਉਣ ਦਾ ਯਤਨ ਵੀ ਕਰਾਂਗੇ। ਜਿੱਥੇ ਜਿੱਥੇ ਇਹਨਾਂ ਦੇ ਦੀਵਾਨ ਨੇ, ਅਸੀਂ ਆਪਣੇ ਚੈਨਲ ਦੇ ਉੱਤੇ ਡਿਟੇਲਸ ਪਾਈਆਂ, ਤੁਸੀਂ ਦੀਵਾਨ ਦੇ ਵਿੱਚ ਜਾ ਸਕਦੇ ਹੋ, ਆਪਣੀ ਗੱਲ ਰੱਖ ਸਕਦੇ ਹੋ। ਇਹ ਜਿਹੜੀ ਗੁਰੂ ਦੀ ਗੱਲ ਤੁਹਾਨੂੰ ਦੱਸਦੇ ਨੇ, ਉਹ ਤੁਸੀਂ ਸੁਣ ਵੀ ਸਕਦੇ ਹੋ। ਸਵਾਗਤ ਕਰਾਂਗੇ ਤੇ ਗੱਲਾਂ ਬਾਤਾਂ ਕਰਾਂਗੇ ਸਿੱਖ ਧਰਮ ਦੇ ਬਾਬਤ। ਕੁਝ ਸਾਡੇ ਸਵਾਲ ਨੇ, ਉਹ ਗੱਲਾਂ ਬਾਤਾਂ ਜ਼ਰੂਰ ਕਰਾਂਗੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਬਹੁਤ ਸਵਾਗਤ ਹੈ ਜੀ ਰੇਡੀਓ ਸਾਡੇ ਵਾਲਾ ਨਿਊਜ਼ੀਲੈਂਡ ਦੇ ਵਿੱਚ।
ਧੰਨਵਾਦ ਜੀ।
ਕੀ ਹਾਲ ਚਾਲ ਹੈ ਤੁਹਾਡਾ ਜੀ?
ਚੜ੍ਹਦੀ ਕਲਾ ਜੀ, ਬਿਲਕੁਲ।
ਕਿਵੇਂ ਹੋ ਤੁਸੀਂ ਜੀ?
ਬਿਲਕੁਲ ਕਾਇਮ ਆ ਜੀ।
ਚੜ੍ਹਦੀ ਕਲਾ ਚ?
ਬਿਲਕੁਲ।
ਜੀ। ਭਾਈ ਸਾਹਿਬ, ਆਪਣੀ ਜਿਹੜੀ ਕੌਮ ਹੈ, ਕਿਉਂ ਤੁਸੀਂ ਆਪਣੀ ਕੌਮ ਨੂੰ ਵੱਖਰੇ ਵੱਖਰੇ ਤਰੀਕੇ ਨਾਲ ਬਾਣੀ ਦੀ ਪਰਿਭਾਸ਼ਾ ਸਮਝਾਉਂਦੇ ਹੋ, ਰਸਤੇ ਅਲੱਗ ਕਰਨਾ ਚਾਹੁੰਦੇ ਹੋ? ਤੁਸੀਂ ਜਿਹੜੀ ਵਿੱਦਿਆ ਮਿਸ਼ਨਰੀ ਕਾਲਜ ਤੋਂ, ਉਹਨਾਂ ਦੀ ਸੰਸਥਾ ਤੋਂ ਲਈ, ਹੁਣ ਤੁਹਾਡਾ ਵੱਡੇ ਪੈਮਾਨੇ 'ਚ ਨਾਮ ਹੈ, ਰਸਤੇ ਤੁਸੀਂ ਅੱਡ ਕਿਉਂ ਕਰ ਰਹੇ ਹੋ?
ਹਾਂਜੀ
ਗੁਰੂ ਦੀ ਪਰਿਭਾਸ਼ਾ, ਗੁਰੂ ਦੀ ਗੱਲ ਤਾਂ ਇੱਕੋ ਹੈ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ ਬਾਣੀ, ਪਰ ਕਾਫੀ ਵੱਡੀ ਗਿਣਤੀ 'ਚ ਸਵਾਲ ਉੱਠਿਆ ਜਾਂਦਾ ਕਿ ਤੁਹਾਡੀ ਜਿਹੜੀ ਗੱਲ ਗੁਰੂ ਤੱਕ, ਗੁਰੂ ਦੀ ਸਮਝਾਉਣ ਦੀ ਸੰਗਤਾਂ ਤੱਕ ਹੈ, ਉਹ ਰਸਤੇ ਤੁਸੀਂ ਅਲੱਗ-ਅਲੱਗ ਕਰ ਦਿੰਦੇ ਹੋ।
ਹਾਂਜੀ ਹਾਂਜੀ। ਅਸੀਂ ਹਮੇਸ਼ਾ ਹੀ, ਮੇਰੇ ਖਿਆਲ 'ਚ ਤੁਹਾਡਾ ਇਹ ਜਿੰਨਾ ਵੀ ਪ੍ਰੋਗਰਾਮ ਆ ਸੰਗਤਾਂ ਨੇ ਸੁਣ ਲੈਣਾ।
ਜੀ।
ਮੈਂ ਜਿਹੜੀ ਕੈਮਰੇ ਦੇ ਸਾਹਮਣੇ ਗੱਲ ਕਰ ਰਿਹਾ, ਸੰਗਤਾਂ 'ਚ ਜਾ ਕੇ ਉਹ ਕਰਦਾ ਕਿ ਹਰ ਗੁਰਦੁਆਰੇ ਵਿੱਚ, ਖਾਸ ਕਰਕੇ ਵਿਦੇਸ਼ਾਂ ਦੇ ਗੁਰਦੁਆਰੇ ਪ੍ਰੋਜੈਕਟਰ ਲੱਗੇ ਹੋਏ ਆ, ਸਕਰੀਨਾਂ ਲੱਗੀਆਂ ਹੋਈਆਂ।
ਜੀ ਲੱਗੀ ਹੈ ਜੀ।
ਜੇ ਸਕਰੀਨ ਬੰਦ ਵੀ ਹੋਵੇ ਤੇ ਮੈਂ ਪਹਿਲਾਂ ਜਾ ਕੇ ਬੇਨਤੀ ਪ੍ਰਬੰਧਕਾਂ ਨੂੰ ਕਰਦਾ ਕਿ ਸਕਰੀਨ ਚਲਾ ਦਿਓ, ਇੱਕ ਕਿਸੇ ਨੌਜਵਾਨ ਵੀਰ ਦੀ ਡਿਊਟੀ ਲਾ ਦਿਓ ਜਿਹੜਾ ਬਾਣੀ ਦੀ ਜਿਹੜੇ ਵੀ ਮੈਂ ਸ਼ਬਦ ਬੋਲਾਂ ਉਹਨੂੰ ਸਕਰੀਨ ਤੇ ਲੈ ਆਵੇ, ਤਾਂ ਕਿ ਸੰਗਤਾਂ ਨੂੰ ਭੁਲੇਖਾ ਨਾ ਲਵੇ ਕਿ ਇਹ ਗੱਲ ਮੈਂ ਕੋਲੋਂ ਕਹਿ ਰਿਹਾ।
ਹੂੰ ਜੀ, ਠੀਕ ਹੈ ਜੀ।
ਅੱਛਾ, ਇਸ ਤੋਂ ਵੱਡੀ ਜਦੋਂ ਬਹੁਤ ਸਾਨੂੰ ਪਰਿਵਾਰ ਐਸੇ ਮਿਲਦੇ ਆ, ਵੀਰ ਮਿਲਦੇ ਜਿਹੜੇ ਕਹਿੰਦੇ ਸਾਨੂੰ ਭੁਲੇਖਾ ਸੀ, ਸਾਡੇ ਦਿਮਾਗ 'ਚ ਗਲਤਫਹਿਮੀ ਪਾਈ ਸੀ ਵੀ ਇਹ ਤੇ ਬਾਣੀ ਦੇ ਨਿੰਦਕ ਆ, ਬਾਣੀ ਨੂੰ ਮੰਨਦੇ ਨਹੀਂ, ਬਾਣੀ ਦੇ ਉਲਟ ਨੇ।
ਹੂੰ ਜੀ।
ਪਰ ਅਸੀਂ ਆਹ ਦੋ ਤਿੰਨ ਦੀਵਾਨ ਸੁਣੇ, ਸਾਨੂੰ ਤਾਂ ਲੱਗਾ ਵੀ ਤੁਸੀਂ ਤੇ ਬਾਣੀ ਦੀ ਗੱਲ ਕਰਦੇ ਹੋ।
ਹੂੰ
ਮੈਂ ਕਿਹਾ ਸੇਮ ਇਦਾਂ ਹੀ ਗੱਲ ਸਮਾਜ ਦੇ ਵਿੱਚ ਉਹਨਾਂ ਨੇ ਮੇਰੇ ਪ੍ਰਤੀ ਜਿਹੜੀ ਇਹ ਫੈਲਾਈ ਹੋਈ ਕਿ ਮੈਂ ਬਾਣੀ ਦੇ ਉਲਟ ਬੋਲਦਾ। ਮੈਂ ਹਮੇਸ਼ਾ ਹੀ ਹਰ ਇੱਕ ਨੂੰ ਕਹਿੰਦਾ ਕਿ ਖੁਦ ਗੁਰਬਾਣੀ ਪੜ੍ਹੋ, ਖੁਦ ਉਹਨੂੰ ਵਿਚਾਰੋ।
ਜੀ,
ਸਾਡੀ ਗੱਲ ਤੇ ਇੱਕ ਜ਼ੀਰੋ ਪਰਸੈਂਟ ਵੀ ਤੁਸੀਂ ਵਿਸ਼ਵਾਸ ਨਾ ਕਰੋ। ਸਾਨੂੰ ਇੰਨਾ ਪਤਾ, ਜਦੋਂ ਤੁਸੀਂ ਬਾਣੀ ਖੁਦ ਪੜ੍ਹਨ ਲੱਗ ਪਏ, ਵਿਚਾਰਨ ਲੱਗ ਪਏ, ਤੁਹਾਨੂੰ ਖੁਦ ਸਮਝ ਆ ਜਾਣੀ ਵੀ ਕਿਹੜੀ ਗੱਲ ਸਹੀ ਹੈ, ਕਿਹੜੀ ਗੱਲ ਗਲਤ ਹੈ।
ਹੂੰ
ਜਿਹੜਾ ਤੁਹਾਡਾ ਸਵਾਲ ਸੀ ਕਿ ਵੱਖ-ਵੱਖ ਰਸਤੇ, ਅਸੀਂ ਵੱਖ-ਵੱਖ ਰਸਤਿਆਂ ਤੋਂ ਇੱਕ ਰਸਤਾ ਕਰ ਰਹੇ ਹਾਂ।
ਜੀ। ਪਹਿਲਾਂ ਕੀਤੇ ਤੁਸੀਂ ਵੱਖ-ਵੱਖ ਰਸਤੇ?
ਅਸੀਂ ਨਹੀਂ ਕਹਿੰਦੇ ਜਿਹੜੇ ਜਿਹੜੇ ਵੱਖ-ਵੱਖ ਰਸਤੇ ਹੋਏ ਲੋਕਾਂ ਵੱਲੋਂ, ਅਸੀਂ ਵੱਖ-ਵੱਖ ਰਸਤਾ ਨਹੀਂ ਕਦੇ ਵੀ ਕੀਤਾ।
ਪਹਿਲੇ ਟਾਈਮ 'ਚ ਜੀ ਜੀ।
ਅਸੀਂ ਤਾਂ ਹਮੇਸ਼ਾ ਹੀ ਸ਼ੁਰੂ ਤੋਂ ਜਿੰਨੀ ਵੀ ਗੁਰਬਾਣੀ ਦੀ ਵਿਚਾਰ ਕੀਤੀ ਹੈ, ਤੇ ਸਾਡਾ ਇੱਕੋ ਹੀ ਮਕਸਦ ਰਿਹਾ, ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ, ਗੁਰਬਾਣੀ ਦਾ ਸਿਧਾਂਤ ਲੋਕਾਂ ਵਿੱਚ ਲਾਗੂ ਕਰਨਾ।
ਹੂੰ
ਸਾਡੀ ਕੋਈ ਐਸੀ ਇੰਟਰਨੈਟ ਤੇ ਜਿੰਨੀਆਂ ਵੀ ਮੈਂ ਕਥਾ ਵਿਚਾਰਾਂ ਕਰਦਾ, ਸਾਡਾ ਬਕਾਇਦਾ ਆਪਣੀ ਇੱਕ ਟੀਮ ਆ ਜਿਹੜੀ ਰਿਕਾਰਡਿੰਗ ਕਰਦੀ ਹੈ।
ਜੀ।
ਜਿਹੜੀ ਵੀ ਅਸੀਂ ਕਥਾ ਵਿਚਾਰ ਕਰਦੇ ਹਾਂ, ਆ ਸੰਗਤਾਂ ਸੁਣਦੀਆਂ ਵਾ, ਸਾਡਾ ਹਰ ਦੀਵਾਨ ਰਿਕਾਰਡ ਹੁੰਦਾ। ਚਲੋ ਇੱਥੇ ਕਿਸੇ ਕਾਰਨ ਕਰਕੇ ਉਹ ਵੀਰ ਜਿਹੜੀ ਟੀਮ ਸਾਡੀ ਨਹੀਂ ਆ ਸਕੀ, ਵੈਸੇ ਹੀ ਯੂਰਪ ਦੀ ਪੂਰੇ ਟੂਰ ਤੇ ਸਾਡਾ ਨਾਲ ਕੈਮਰਾ, ਮੈਂ ਜਿੰਨੇ ਵੀ ਦੀਵਾਨ ਲਾਉਂਦੇ ਅਸੀਂ ਅਸੀਂ ਰਿਕਾਰਡ ਕਰਦੇ ਹਾਂ, ਲਾਈਵ ਚੱਲਦੀ ਹੈ, ਬਸ ਸੰਗਤਾਂ ਸੁਣ ਲੈਣ ਕੀ ਗੁਰੂ ਦੀ ਗੱਲ ਵਾ।
ਨਹੀਂ ਪਹੁੰਚ ਸਕੇ ਜੀ।
ਕਿਉਂਕਿ ਮਕਸਦ ਆ ਵੀ ਇਹ ਜਦੋਂ ਵੱਖਰੇ ਵੱਖਰੀਆਂ ਜਿਹੜੀਆਂ ਆਪਣੀਆਂ ਆਪਣੀਆਂ ਮਰਿਆਦਾ ਖੜੀਆਂ ਕੀਤੀਆਂ, ਉਹਨਾਂ ਨੂੰ ਪ੍ਰੋਬਲਮ ਹੁੰਦੀ ਆ।
ਕਿੰਨੇ ਖੜੀਆਂ ਕੀਤੀਆਂ ਮਰਿਆਦਾ ਵੱਖਰੀਆਂ ਵੱਖਰੀਆਂ?
ਵੇਖੋ, ਇਹ ਗੱਲ ਫਿਰ ਉੱਥੇ ਗੱਲ ਆਉਂਦੀ ਆ ਵੀ ਜਿਉਂ-ਜਿਉਂ ਡੇਰਾਵਾਦ ਪਖੰਡਵਾਦ ਵਧਿਆ ਵਾ, ਹੁਣ ਤੁਸੀਂ ਪੰਜਾਬ ਦੇ ਵਿੱਚ ਵੇਖੋ, ਪੰਜਾਬ ਦੇ ਵਿੱਚ ਵਿਦੇਸ਼ਾਂ ਵਿੱਚ ਵੀ ਇਹ ਚੀਜ਼ ਦੀ ਪ੍ਰੋਬਲਮ ਆਈ ਆ, ਕਿਉਂਕਿ ਅਕਾਲ ਤਖਤ ਦੀ ਮਰਿਆਦਾ ਦੇ ਬਰਾਬਰ ਆਪਣੀਆਂ ਆਪਣੀਆਂ ਮਰਿਆਦਾ ਘੜੀਆਂ ਗਈਆਂ ਡੇਰੇਦਾਰਾਂ ਵੱਲੋਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ
ਹੁਣ ਜਿਹੜਾ ਜਿਹੜਾ ਪ੍ਰਚਾਰਕ ਇਹ ਰਿਹਾ ਕਿ ਸਾਡੇ ਡੇਰੇ ਦੀ ਮਰਿਆਦਾ ਸਭ ਤੋਂ ਉੱਤਮ ਆ, ਉਸ ਨੂੰ ਤੇ ਕਿਹਾ ਜਾ ਰਿਹਾ ਸਹੀ ਆ, ਤੇ ਜਿਹੜਾ ਕਹਿੰਦਾ ਮਰਿਆਦਾ ਅਕਾਲ ਤਖਤ ਦੀ, ਆਪਾਂ ਸਾਰੇ ਕਹਿੰਦੇ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਆ।
ਜੀ। ਹੂੰ
ਹੁਣ ਅਸੀਂ ਮਿਸ਼ਨਰੀ ਕਾਲਜਾਂ ਨੇ ਕਦੇ ਵੀ ਆਪਣੀ ਕੋਈ ਮਰਿਆਦਾ ਨਹੀਂ, ਸਾਡੀ ਸਾਡੀ ਮਰਿਆਦਾ ਅਕਾਲ ਤਖਤ ਤੋਂ ਜੀ ਪ੍ਰਵਾਨਿਤ ਆ, ਅਸੀਂ ਉਹਦੀ ਗੱਲ ਕਰਦੇ ਹਾਂ। ਜਿਹੜੇ ਪ੍ਰਚਾਰਕ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦੇ ਆ, ਉਹਨਾਂ ਨੂੰ ਤਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੇ ਜਿਹੜੇ ਤੁਹਾਨੂੰ ਮਲਗੋਬਾ ਜਿਹਾ ਹੋ ਕੇ ਵੀ ਜਿੱਦਾਂ ਦੇ ਗਏ ਗੰਗਾ ਗਏ ਗੰਗਾ ਰਾਮ, ਜਮਨਾ ਗਏ ਜਮਨਾ ਦਾਸ, ਤੁਸੀਂ ਸਮਝ ਹੀ ਰਹੇ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ।
ਬਿਲਕੁਲ ਕਰਨਾ ਪੈ ਰਿਹਾ ਹੂੰ ਜੀ। ਭਾਈ ਸਾਹਿਬ, Sarbjit Singh Dhunda ਦੀ ਉਹ ਪੰਜਾਬ ਵਿੱਚ ਕਹਿੰਦੇ ਗਰਾਰੀ, ਤੁਹਾਡੀ ਡੇਰੇ ਵਾਲੇ ਜਾਂ ਡੇਰਾਵਾਦ ਦੇ ਨਾਲ ਕੋਈ ਗਰਾਰੀ ਹੈ ਤੁਹਾਡੀ?
ਹਾਂਜੀ, ਨਹੀਂ, ਮੇਰੀ ਕੋਈ ਗਰਾਰੀ ਨਹੀਂ।
ਹਰ ਸਮੇਂ ਤੁਸੀਂ ਡੇਰਾਵਾਦ ਦੇ ਖਿਲਾਫ ਹੀ ਬੋਲੇ ਹੋ, ਕਦੀ ਹੱਕ 'ਚ ਨਹੀਂ ਗੱਲ ਕੀਤੀ ਤੁਸੀਂ, ਕਾਰਨ ਕੀ ਹੈ ਉਸ ਚੀਜ਼ ਦਾ?
ਹਾਂਜੀ ਹਾਂਜੀ, ਉਹਦਾ ਕਾਰਨ ਇਹ ਹੈ ਜੀ, ਵੇਖੋ ਮੈਂ ਜਿਹੜਾ ਮੇਰਾ ਮੇਰੇ ਆਪਣੇ ਨਿੱਜੀ ਵਿਚਾਰ ਨੇ, ਜ਼ਰੂਰੀ ਨਹੀਂ ਮੈਂ ਹਰ ਇੱਕ ਬੰਦੇ ਨੂੰ ਕਹੂੰਗਾ ਮੇਰੇ ਨਾਲ ਸਹਿਮਤ ਹੋ।
ਜੀ।
ਮੈਂ ਇਹ ਗੱਲ ਕਹਿਣਾ ਕਿ ਜੋ ਜਦੋਂ ਅਸੀਂ ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਪੜ੍ਹਦੇ ਹਾਂ, ਜਦੋਂ ਇਹ ਡੇਰਾਵਾਦ ਨਹੀਂ ਸੀ ਹੈਗਾ, ਸਿੱਖੀ ਚੜ੍ਹਦੀ ਕਲਾ ਵਿੱਚ ਜਿਉਂ-ਜਿਉਂ ਡੇਰਾਵਾਦ ਵਧਿਆ, ਆਪਣੀਆਂ ਗੱਦੀਆਂ ਨੂੰ ਅੱਗੇ ਕੀਤਾ ਗਿਆ ਵਾ, ਆਪਣੇ ਬਾਬਿਆਂ ਦੇ ਪੈਰਾਂ ਦੇ ਮੱਥੇ ਟਿਕਾਏ ਗਏ ਆ, ਪਖੰਡਵਾਦ ਵਧਿਆ ਵਾ, ਮਨਮਤ ਬਿਲਕੁਲ ਮਨਮਤ ਹੈ, ਬਿਲਕੁਲ ਮਨਮਤ ਆ, ਕਿਉਂਕਿ ਗੁਰਮਤਿ ਦੀ ਇਹਦੀ ਆਗਿਆ ਦਿੰਦੀ ਨਹੀਂ ਜੀ।
ਜੀ, ਮਨਮਤ
ਵੇਖੋ, ਗੁਰੂ ਸਾਹਿਬ ਨੇ ਸ਼ਬਦ ਨੂੰ ਪ੍ਰਮੋਟ ਕੀਤਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਿੱਧ ਸਵਾਲ ਕਰਦੇ ਆ ਵੀ ਕਵਣ ਮੂਲ ਕਵਣ ਮਤ ਵੇਲਾ, ਕਵਣ ਗੁਰੂ ਜਿਸ ਕਾ ਤੂੰ ਚੇਲਾ।
ਜੀ।
ਤੇ ਬਾਬਾ ਸਰੀਰਕ ਤੌਰ ਤੇ ਆ ਬੈਠੇ, ਉਹ ਕਹਿੰਦੇ ਪਹਿਲੇ ਪਾਸੇ ਕਹਿੰਦੇ ਸ਼ਬਦ ਗੁਰੂ ਸੁਰ ਧੁਨ ਚੇਲਾ।
ਪਹਿਲੇ ਪਾਤਸ਼ਾਹ ਹੂੰ ਚਲੋ
ਮਹਾਰਾਜ ਆਪਣੇ ਪਹਿਲੇ ਜਾਮੇ 'ਚ ਸ਼ਬਦ ਗੁਰੂ ਦੀ ਗੱਲ ਕਰ ਰਹੇ ਆ। ਫਿਰ ਗੁਰੂ ਅਮਰਦਾਸ ਮਹਾਰਾਜ ਆ ਬੈਠੇ, ਕਹਿੰਦੇ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਗੁਰੂ ਰਾਮਦਾਸ ਮਹਾਰਾਜ ਆ ਬੈਠੇ, ਕਹਿੰਦੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਗੁਰੂ ਸਾਹਿਬ।
ਹਰ ਗੁਰੂ ਵਿਅਕਤੀ ਨੇ ਬਾਣੀ ਨੂੰ ਅੱਗੇ ਰੱਖਿਆ, ਨਾ ਕਿ ਸਰੀਰ ਨੂੰ ਅੱਗੇ ਉਹਨਾਂ ਨੇ ਕੀਤਾ। ਕਹਿੰਦੇ ਬਾਣੀ ਆ, ਆਓ ਪੜ੍ਹੋ, ਸਮਝੋ, ਵਿਚਾਰੋ ਭਾਈ, ਅੱਗੇ ਲੈ ਕੇ ਚਲੋ।
ਪਰ ਉਹਨਾਂ ਲੋਕਾਂ ਨੂੰ ਸਮਝ ਨਹੀਂ ਹੈ ਜਿਹੜੇ ਡੇਰਾਵਾਦ ਦੇ ਨਾਲ ਲੱਗੇ ਹੈ, ਡੇਰੇਵਾਦ ਡੇਰੇ ਵਾਲਿਆਂ ਦੀ ਗੱਲ ਸੁਣਦੇ ਹੈ, ਉਹਨਾਂ ਦੇ ਗੱਡੀਆਂ ਦੇ ਟਾਇਰ ਤੱਕ ਸਾਫ਼ ਕੀਤੇ ਜਾਂਦੇ ਹੈ।
ਹਾਂਜੀ, ਉਹਦਾ ਕਾਰਨ ਵੀ ਜੀ ਇਹ ਨਾ, ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ। ਬੰਦਾ ਰੁੜ ਰਿਹਾ ਹੋਵੇ ਨਾ, ਤੇ ਜਿਹੜੀ ਕੰਢੇ ਤੇ ਕੋਈ ਵੀ ਚੀਜ਼ ਉਹਦੇ ਹੱਥ ਆਊਗੀ, ਉਹਨਾਂ ਨੇ ਹੱਥ ਪਾਉਣਾ ਵਾ।
ਜੀ ਜੀ
ਇੱਕ ਦਰਖਤ ਦੀ ਟਾਹਣੀ ਵੀ ਆ ਰਹੀ ਹੈ ਨਾ ਹੱਥ ਉਹਦੇ, ਭਾਵੇਂ ਪਤਾ ਵੀ ਹੈਗਾ ਵੀ ਟਾਹਣੀ ਨੇ ਉਹਨੂੰ ਬਾਹਰ ਨਹੀਂ ਕੱਢਣਾ, ਪਰ ਕੋਸ਼ਿਸ਼ ਤੇ ਕਰਦਾ ਨਾ ਵੀ ਟਾਹਣੀ ਨੂੰ ਹੱਥ ਪਾ ਕੇ ਮੈਂ ਪਾਣੀ ਚੋਂ ਕਰੀ ਬਾਹਰ ਨਿਕਲਾਂ। ਜਦੋਂ ਮਨੁੱਖ ਸਮਾਜ ਵਿੱਚ ਮਾਨਸਿਕ ਤੌਰ ਤੇ ਗੁੰਮਰਾਹ ਹੁੰਦਾ ਵਾ, ਡਿੱਗਦਾ ਵਾ, ਪਰੇਸ਼ਾਨੀਆਂ 'ਚ ਘਿਰਦਾ, ਉਹਨੂੰ ਜਿਹੜਾ ਵਿਚਾਰੇ ਨੂੰ ਕੋਈ ਆਸਰਾ ਲੱਭਦਾ, ਉੱਥੋਂ ਲੱਭਣ ਦੀ ਕੋਸ਼ਿਸ਼ ਕਰਦਾ।
ਜੀ।
ਅਸਲ ਦੇ ਵਿੱਚ ਉਹ ਇੱਕ ਤਾਂ ਹੁੰਦੇ ਬੰਦੇ ਜਾਣ ਬੁੱਝ ਕੇ ਜਾਂਦੇ, ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵਿਚਾਰਿਆਂ ਨੂੰ, ਉਹ ਲੱਭਦੇ ਆ।
ਜੀ।
ਅਸੀਂ ਸਾਡਾ ਟਾਰਗੇਟ ਹੈ ਕਿ ਬਾਣੀ ਆਪ ਪੜ੍ਹੋ ਭਾਈ, ਗੁਰਬਾਣੀ ਦੀ ਆਪ ਸਟੱਡੀ ਕਰੋ।
ਬਿਲਕੁਲ।
ਗੁਰੂ ਦੇ ਕੋਲ ਤੁਸੀਂ ਵੇਖੋ, ਮੈਂ ਸਿੱਧੀ ਜਿਹੀ ਗੱਲ ਕਰਦਾ, ਤੁਸੀਂ ਕਿਸੇ ਦੇਹਧਾਰੀ ਕੋਲ ਜਾਓਗੇ, ਹੋ ਸਕਦਾ ਉਹਦੇ ਸੇਵਕ ਕਹਿਣ ਬਾਬਾ ਜੀ ਆਰਾਮ ਕਰ ਰਹੇ, ਰਾਤ ਦੇ ਥੱਕੇ ਹੋਏ ਆ, ਠੀਕ ਹੈ, ਹੁੰਦਾ ਵੀ ਆ ਨਾ।
ਹੁੰਦਾ ਹੁੰਦਾ।
ਅੱਛਾ, ਜਿਹੜਾ ਗੁਰਬਾਣੀ ਸਾਡਾ ਗੁਰੂ ਆ ਨਾ, ਇੱਥੇ ਤੁਸੀਂ ਰਾਤ ਦੇ ਦੋ ਵਜੇ ਆਓ, ਇੱਕ ਵਜੇ ਆਓ, ਦੁਪਹਿਰ ਵੇ ਆਓ, ਸੁਬਾਹ ਆਓ, ਸ਼ਾਮੀ ਆਓ, ਕਦੀ ਨਹੀਂ ਕਹਿਣਗੇ ਸਾਡੇ ਗੁਰੂ ਸਾਹਿਬ ਥੱਕੇ। ਉਹਦੇ ਹਰ ਵਕਤ ਏਕੋ ਸਤਿਗੁਰ ਜਾਗਤਾ, ਹੋਰ ਜਗ ਸੂਤਾ ਮੋਹ ਪਿਆਸ। ਪੈਂਤੀ ਦੇ ਪੈਂਤੀ ਮਹਾਂਪੁਰਖ ਸਾਡੇ, ਇਹ ਬਾਣੀ ਮਹਾਂਪੁਰਖੀ ਨਿਜ ਘਰ ਵਾਸਾ ਹੋਏ। ਇਹ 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 ਮਹਾਂਪੁਰਖਾਂ ਦੀ ਬਾਣੀ, ਸਾਡੇ ਗੁਰੂਆਂ ਦੀ ਬਾਣੀ ਜਿਹੜੀ ਹਰ ਵਕਤ ਸਾਡੇ ਅੰਦਰ ਦੀ ਸੰਤੁਸ਼ਟੀ ਕਰਨ ਵਾਸਤੇ ਤਿਆਰ ਬਰ ਤਿਆਰ ਬੈਠੀ ਹੈ।
ਜੀ ਜੀ।
ਤੋ ਮੈਂ ਇੱਕ ਇਹ ਮੇਰਾ ਮੰਨਣਾ ਵੀ ਜਦੋਂ ਅਸੀਂ ਗੁਰਬਾਣੀ ਨੂੰ ਆਪ ਪੜ੍ਹਨ ਵਿਚਾਰਨ ਲੱਗ ਪਏ, ਆਪਣੇ ਘਰਾਂ 'ਚ ਗੁਰਬਾਣੀ ਨੂੰ ਆਪਣਾ ਸ਼ਿੰਗਾਰ ਬਣਾਓ, ਮੈਨੂੰ ਕਿਸੇ ਦੇ ਮਤਲਬ ਆਸਰੇ ਦੀ ਲੋੜ ਹੀ ਨਹੀਂ ਪੈਣੀ।
ਜੀ ਜੀ।
ਹਾਂਜੀ ਬਿਲਕੁਲ ਜੀ, ਨਿਤਨੇਮ ਕਰਦੇ
ਨਿਤਨੇਮ ਕਰਦੇ ਹੋ ਤੁਸੀਂ? ਕਿਹੜੀਆਂ ਬਾਣੀਆਂ ਤੁਸੀਂ ਨਿਤਨੇਮ ਕਰਦੇ ਹੋ, ਸੰਗਤਾਂ ਨੂੰ ਦੱਸ ਸਕਦੇ ਹੋ?
ਬਿਲਕੁਲ ਜੀ। ਜਿਹੜੀ ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ, ਤੁਸੀਂ ਵਧੀਆ ਟੌਪਿਕ ਦਿੱਤਾ, ਅਕਾਲ ਤਖਤ ਵੱਲੋਂ ਜਿਹੜੀ ਪ੍ਰਵਾਨ ਸਿੱਖ ਰਹਿਤ ਮਰਿਆਦਾ, ਜੇ ਜਪਜੀ ਸਾਹਿਬ ਆ, ਜਾਪ ਸਾਹਿਬ ਆ, ਸੋਈਏ ਆ, ਠੀਕ ਹੈ ਜੀ, ਚੌਪਈ ਆਨੰਦ ਸਾਹਿਬ ਆ, ਇਹ ਜਿਹੜੀਆਂ ਪੰਜ ਬਾਣੀਆਂ, ਇਹਨੂੰ ਪੜ੍ਹ ਕੇ ਹੀ ਖੰਡੇ ਦੀ ਪੌਲ ਤਿਆਰ ਕੀਤੀ ਜਾਂਦੀ ਆ।
ਕਿਹੜੀਆਂ ਬਾਣੀਆਂ ਨਿਤਨੇਮ ਕਰਦੇ ਹੋ ਤੁਸੀਂ? ਜੀ ਜੀ ਜੀ,
ਵੀ ਤੁਸੀਂ ਵਧੀਆ ਸਵਾਲ ਕੀਤਾ ਵੀ ਮੇਰੇ ਪ੍ਰਤੀ ਇਹ ਗੁੰਮਰਾਹ ਕੌਣ ਪ੍ਰਚਾਰ ਕੀਤਾ ਜਾਂਦਾ।
ਠੀਕ ਹੈ। ਨਹੀਂ, ਉਹ ਕਹਿੰਦੇ ਆ, ਉਹ ਇਹ ਕਹਿੰਦੇ ਆ ਕਿ Sarbjit Singh Dhunda ਕਹਿੰਦੇ ਆ ਜਾਂ ਉਹਨਾਂ ਦੇ ਨਿਕਟਵਰਤੀ ਇਹ ਗੱਲ ਫੈਲਾਉਂਦੇ ਆ ਕਿ ਮਿਸ ਮੈਂ ਮੈਂ ਤੁਹਾਨੂੰ ਮੇਰਾ ਸਵਾਲ ਹੋਣ ਦਿਓ ਕਿ ਮਿਸ਼ਨਰੀ ਤੋਂ ਤੁਸੀਂ ਜਿਹੜੀ ਹੈ ਆਪਣੀ ਵਿੱਦਿਆ ਲਈ, ਤੇ ਤੁਸੀਂ ਕਹਿੰਦੇ ਹੋ ਕਿ ਜਾਪ ਸਾਹਿਬ, ਚੌਪਈ ਸਾਹਿਬ ਨਹੀਂ ਪੜ੍ਹਨਾ ਚਾਹੀਦਾ।
ਹਾਂ ਮੈਨੂੰ ਪਤਾ ਜੀ, ਮੈਨੂੰ ਪਤਾ, ਮੈਨੂੰ ਸਭ ਪਤਾ। ਮੈਂ ਮੈਂ ਜਵਾਬ ਦਿੰਦਾ ਜੀ। ਹਾਂਜੀ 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 ਹਾਂਜੀ।
ਮੈਂ ਤਾਂ ਹੀ ਤੁਹਾਨੂੰ ਸਵਾਲ ਪੁੱਛਿਆ ਕਿ ਤੁਸੀਂ ਨਿਤਨੇਮ ਕਰਦੇ ਹੋ ਜਾਂ ਨਹੀਂ।
ਮੈਂ ਆ
ਜੀ
ਜਿਹੜੇ ਵੀ ਕਹਿੰਦੇ ਨੇ ਉਹਨਾਂ ਨੂੰ ਤੁਹਾਨੂੰ ਵੀਡੀਓ ਭੇਜ ਦੇਣ
ਜੀ।
ਜਿਹ 'ਚ ਮੈਂ
ਪਰ ਤੁਹਾਡੇ ਨਾਲ ਕਦੀ ਉਹ ਪੰਜਾਬੀ ਕਹਿੰਦੇ ਕਾਟਾ ਕਲੇਸ਼ ਹੋਇਆ?
ਮੈਂ ਫਿਰ ਉਹ ਕਹਿ ਰਿਹਾ ਜੀ, ਅਦਾਲਤ ਸਬੂਤ ਮੰਗਦੀ ਹੈ ਨਾ।
ਜੀ ਜੀ, ਬਿਲਕੁਲ ਮੰਗਦੀ ਹੈ।
ਮੈਂ ਤੁਹਾਡੇ ਬਾਰੇ ਜਿਹੜੀ ਮਰਜ਼ੀ ਗੱਲ ਕਰਾਂ, ਤੁਸੀਂ ਕਹੋਗੇ ਮੇਰੇ ਕੋਲ ਸਬੂਤ ਲਿਆ ਕੋਈ।
ਪਰ ਤੁਸੀਂ ਸਪਸ਼ਟੀਕਰਨ ਦਿੰਦੇ ਹੋ ਸਾਡੇ ਸਰੋਤਿਆਂ ਨੂੰ ਅੱਜ?
ਮੈਂ ਮੈਂ ਫਿਰ ਉਹ ਬੇਨਤੀ ਕਰ ਰਿਹਾ, ਜਿਹੜੇ ਪਖੰਡਵਾਦ ਤੋਂ ਅਸੀਂ ਲੋਕਾਂ ਨੂੰ ਆਗਾਹ ਕਰਦੇ ਹਾਂ, ਜਿਹੜੀਆਂ ਅਸੀਂ ਇਕੋਤਰੀਆਂ ਤੇ ਜਿਹੜੀਆਂ ਜਿਹੜੀਆਂ ਜਿਹੜਾ ਪਖੰਡਵਾਦ ਹੋ ਰਿਹਾ ਵਾ, ਉਹਦੇ ਬਾਰੇ ਜਦੋਂ ਅਸੀਂ ਬੋਲਦੇ ਹਾਂ, ਹੁਣ ਸਿੱਧਾ ਤੇ ਕਹਿ ਨਹੀਂ ਸਕਦੇ ਤੁਸੀਂ ਉਹਦੇ ਬਾਰੇ ਨਾ ਬੋਲੋ।
ਜੀ। ਹੂੰ ਜੀ, ਬਿਲਕੁਲ ਠੀਕ ਹੈ
ਜੇ ਸਿੱਧਾ ਕਹਿਣਗੇ ਫਿਰ ਲੋਕਾਂ ਨੇ ਉਹਨਾਂ ਦੀ ਗੱਲ ਸੁਣਨੀ ਨਹੀਂ ਆ। ਉਹ ਕਹਿੰਦੇ ਗੱਲ ਕੋਈ ਇਹੋ ਜਿਹੀ ਕਹੋ ਜਿਹੜੀ ਗੱਲ ਮਤਲਬ ਲੋਕਾਂ ਦੇ ਦਿਮਾਗ 'ਚ ਪਾ ਦਿੱਤੀ ਜਾਵੇ ਕਿ ਇਹ ਗਲਤ ਬੋਲਦਾ। ਹੁਣ ਦੂਜੀ ਗੱਲ, ਜਦੋਂ ਅਸੀਂ ਮਰਿਆਦਾ ਦੀ ਗੱਲ ਕਰਦੇ ਹਾਂ, ਮੈਂ ਮੈਂ ਕਿਰਪਾਨ ਪਾਈ ਆ, ਅਸੀਂ ਖੰਡੇ ਦੀ ਪੌਲ ਲੈ ਕੇ ਸਾਡੇ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੀਆਂ ਕਾਪੀਆਂ ਅਸੀਂ ਵੰਡਦੇ ਹਾਂ।
ਜੀ।
ਜਦੋਂ ਅੰਮ੍ਰਿਤ ਸੰਚਾਰ ਹੁੰਦਾ ਜਦੋਂ ਨਵਾਂ ਬੈਚ ਆਰੰਭ ਹੁੰਦਾ ਖੰਡੇ ਦੀ ਪੌਲ ਅਕਾਲ ਤਖਤ ਦੀ ਮਰਿਆਦਾ ਦੇ ਅਨੁਸਾਰ ਤਿਆਰ ਹੁੰਦੀ।
ਜੀ,
ਸਵਾਲ ਕਰਨ ਵਾਲੇ ਪਤਾ ਕਿਹੜੇ?
ਜੀ,
ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਖੁਦ ਭਗੌੜੇ ਆ।
ਹੂੰ ਕਿਹੜੇ ਬੰਦੇ ਨੇ?
ਡੇਰੇਦਾਰ, ਮੈਂ ਤੇ ਨਾਂ ਲੈਤਾ ਜੀ ਡੇਰੇਦਾਰ। ਹੁਣ ਇੱਕ ਬੰਦਾ ਥੋੜਾ, ਇੱਕ ਦਾ ਮੈਂ ਕੋਈ ਪ੍ਰੋਪਰ ਨਾਂ ਥੋੜਾ ਦੱਸਾਂਗਾ।
ਪਰ ਕਈਆਂ ਨੇ ਮਾਫੀ ਵੀ ਮੰਗੀ ਹੁਣ ਜਾ ਕੇ ਅਕਾਲ ਤਖਤ ਸਾਹਿਬ ਤੇ ਕਿ ਜੋ ਅਸੀਂ ਪਹਿਲਾਂ ਭੁੱਲ ਕੀਤੀ ਉਹਦੀ ਮਾਫੀ ਮੰਗਦੇ ਹਾਂ ਤੇ ਹੁਣ ਅਕਾਲ ਤਖਤ ਸਾਹਿਬ ਦੇ ਅਸੀਂ ਖਿਲਾਫ ਜਾਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਖਿਲਾਫ ਨਹੀਂ ਬੋਲਾਂਗੇ।
ਕਾਹਦੀ ਨਹੀਂ ਕੋਈ, ਚਲੋ ਕਾਸ਼ ਕਿਤੇ ਸਾਰੇ ਇਦਾਂ ਭੁੱਲ ਬਖਸ਼ਾ ਲੈਣ ਤੇ ਵਧੀਆ ਜੀ।
ਹੂੰ ਤੁਹਾਨੂੰ ਲੱਗਦਾ?
ਮੈਂ ਕਹਿੰਦਾ, ਮੈਂ ਉਹ ਤਾਂ ਕਹਿਣਾ ਵੀ ਜੇ ਕਿਤੇ ਸਾਰੇ ਵਾਪਸ ਮੋੜ ਆਉਣ, ਜਿਹੜੇ ਕਹਿਣ ਕਿ ਅਸੀਂ ਆਪਣੀਆਂ ਆਪਣੀਆਂ ਜਿਹੜੀਆਂ ਡਫਲੀਆਂ ਵਜਾ ਰਹੇ ਹਾਂ, ਜਿਹੜੇ ਆਪਣੀਆਂ ਆਪਣੀਆਂ ਮਰਿਆਦਾ ਅਸੀਂ ਚਲਾ ਰਹੇ ਹਾਂ, ਇਹ ਬੰਦ ਕਰ ਦੇਣ ਤੇ ਸਾਡੀ ਕੌਮ 'ਚ ਏਕਤਾ ਨਾ ਸਾਰੀ ਚੜ੍ਹਦੀ ਕਲਾ 'ਚ ਹੋ ਜਾਈਏ।
ਜੀ
ਪ੍ਰੋਬਲਮ ਇੱਥੇ ਖੜੀ ਆ ਨਾ ਕਿ ਗੱਲਾਂ ਉਹ ਲੋਕ ਕਰ ਰਹੇ ਜਿਹੜੇ ਜਿਹਨਾਂ ਦੀ ਆਪਣੀ ਆਪਣੀ ਡੇਰਿਆਂ ਦੀ ਮਰਿਆਦਾ, ਜਿਹੜੀ ਆਪਣੀ ਮਰਿਆਦਾ ਡੇਰੇ ਦੀ। ਹੁਣ ਮੈਂ ਮੈਂ ਹੁਣ ਦੱਸਣਾ ਚਾਹੁੰਦਾ ਕਿ ਇੱਕ ਬੰਦਾ ਆਪਣੇ ਡੇਰੇ ਦੀ ਮਰਿਆਦਾ ਨੂੰ ਕੌਮ ਦੀ ਮਰਿਆਦਾ ਬਣਾਉਣਾ ਚਾਹੁੰਦਾ, ਕੀ ਗੱਲ ਸਹੀ ਆ?
ਜੀ,
ਇਹ ਕੰਮ ਸਹੀ ਆ ਭਲਾ?
ਨਹੀਂ, ਗਲਤ ਹੈ, ਗਲਤ ਹੈ।
ਗਲਤ ਆ ਨਾ? ਹੁਣ ਜਿਹੜਾ ਇੱਕ ਡੇਰੇ ਦੀ ਮਰਿਆਦਾ ਨੂੰ ਕੌਮ ਤੇ ਲਾਗੂ ਕਰਨਾ ਚਾਹੁੰਦਾ ਤੇ ਇੱਕ ਪ੍ਰਚਾਰਕ ਕਹਿੰਦਾ ਆਪਾਂ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਹਾਂ, ਤੇ ਸਵਾਲ ਪਤਾ ਮੇਰੇ ਤੇ ਕੌਣ ਕਰ ਰਿਹਾ? ਜਿਹੜੇ ਡੇਰੇ ਦੀ ਮਰਿਆਦਾ ਨੂੰ ਮੰਨਦੇ।
ਕੋਈ ਪਾਰਟਿਕੂਲਰ ਨਾਮ ਹੈ ਤੁਹਾਡੇ ਕੋਲ?
ਬੜੇ ਬੰਦੇ ਜੀ, ਜਿਹੜੇ ਜਿੰਨੇ ਵੀ ਬੰਦੇ ਜਿਹੜੇ ਕੋਈ ਕਿਸੇ ਸੰਪਰਦਾ ਨਾਲ ਜੁੜਿਆ, ਕੋਈ ਕਿਸੇ ਡੇਰੇ ਨਾਲ ਜੁੜਿਆ, ਤੇ ਉਹ ਹੈ ਉਹੀ ਬੰਦੇ ਆ ਮੈਨੂੰ ਮਿਲਦੇ ਜੀ।
ਤੁਹਾਨੂੰ ਟਾਰਗੇਟ ਕਰਦੇ ਹੋ?
ਮੈਂ ਤਾਂ ਰੋਜ਼ ਵਾਹ ਪੈਂਦਾ ਇਹਨਾਂ ਨਾਲ। ਹਾਂਜੀ, ਹੁਣ ਤਾਂ ਬਹੁਤ ਫਰਕ ਪੈ ਗਿਆ। ਪਹਿਲਾਂ ਤੇ ਤੁਸੀਂ ਹੁਣ ਕਹਿੰਦੇ ਨਾ ਵੀ ਵਿਰੋਧ, ਉਹਦਾ ਕਾਰਨ ਆ ਵੀ ਅੱਜ ਮੈਂ ਨਿਊਜ਼ੀਲੈਂਡ ਚੱਲ ਜਾਂ, ਸਾਰੇ ਚੁੱਪ ਕਰਕੇ ਇਹਨਾਂ ਨੇ ਉੱਦਾਂ ਹੀ ਬਹਿ ਜਾਣਾ ਹੈਗੇ, ਦੋ ਦੋ ਚਾਰ ਚਾਰ ਜਾਣੇ ਆ ਕਿਤੇ ਬੈਠੇ ਆ, ਚਿੜੀਆਂ ਜਿਹੇ ਛੇੜਦੇ ਆ। ਫਿਰ ਇਹ ਕਹਿਣਗੇ ਜੀ ਇਹਨੂੰ ਤੇ ਇਹ ਤੇ ਪੰਥ ਦੁਖੀ ਨੂੰ ਸੁਣਦਾ ਕੋਈ ਨਹੀਂ। ਪੰਜ ਮਹੀਨੇ ਦੇ ਤੀਹ ਦਿਨ ਹੁੰਦੇ ਨਾ, ਸਾਡੇ ਪੈਂਤੀ ਪੈਂਤੀ ਸਮਾਗਮ ਹੁੰਦੇ ਆ।
ਜੀ,
ਤੁਸੀਂ ਹੁਣ ਆਪਣਾ ਮੈਨੂੰ ਨੰਬਰ ਦਿਓ, ਮੈਂ ਤੁਹਾਨੂੰ ਹਰ ਮਹੀਨੇ ਦਾ ਪੋਸਟਰ ਭੇਜਿਆ ਕਰਾਂਗਾ, ਤੁਸੀਂ ਆਪਣੇ ਪੇਜ ਤੇ ਪਾਇਆ ਕਰਿਓ ਵੀ ਆਹ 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 ਦੱਸੋ ਜੀ, ਆਹ ਫਲਾਣੇ ਪਿੰਡ ਸਮਾਗਮ ਹੋ ਰਿਹਾ, ਕਿ ਇਸ ਪਿੰਡ 'ਚ ਕੋਈ ਸਿੱਖ ਨਹੀਂ ਹੈਗਾ?
ਠੀਕ ਹੈ,
ਅੱਛਾ, ਮੈਂ ਪੰਥ ਦੋਖੀ ਹਾਂ। ਸੰਗਤ ਵਿੱਚ ਕਿੰਨੇ ਅੰਮ੍ਰਿਤ ਛਕਣ ਵਾਲੇ ਬੰਦੇ ਬੈਠੇ ਹੁੰਦੇ ਆ, ਕਿੰਨੇ ਬਾਣੀ ਨੂੰ ਸਮਝਣ ਵਾਲੇ ਬੈਠੇ ਹੁੰਦੇ, ਕਿਸੇ ਵੀ ਗੁਰਦੁਆਰੇ ਆਪਾਂ ਜਾਂਦੇ, ਕਿ ਉਹਨਾਂ ਨੂੰ ਸਿੱਖੀ ਦੀ ਕੋਈ ਸਮਝ ਨਹੀਂ ਹੈ?
ਬਿਲਕੁਲ ਠੀਕ।
ਯਾਰ ਤੁਹਾਨੂੰ ਸਿੱਖੀ ਦੀ ਸਮਝ ਆ ਸਾਰੀ, ਮਤਲਬ ਤੁਹਾਨੂੰ ਮੇਰੇ ਤੋਂ ਪ੍ਰੋਬਲਮ ਹੈ, ਮੈਂ ਤੁਹਾਡੇ ਮੁਤਾਬਕ ਗੱਲ ਨਹੀਂ ਕਰਦਾ।
ਹੂੰ
ਤੇ ਇਹਦੇ ਪਰਿਵਾਰ 'ਚ ਵੀ ਹੁੰਦਾ ਕਈ ਵਾਰੀ ਇੱਕ ਪਤਨੀ ਇੱਕ ਬੱਚੇ ਨੂੰ ਵੀ ਆਪਣੇ ਪਰਿਵਾਰ ਦੇ ਜੀਅ ਦੀ ਗੱਲ ਪਸੰਦ ਨਹੀਂ ਹੁੰਦੀ, ਤੇ ਇਹਦਾ ਮਤਲਬ ਤਾਂ ਨਹੀਂ ਕੋਈ ਬੰਦਾ ਗਲਤ ਵਾ।
ਜੀ, ਬਿਲਕੁਲ। ਪਰ ਤੁਸੀਂ ਕਲੀਅਰ ਤਾਂ ਕਰ ਦਿਓ ਕਿ ਤੁਸੀਂ ਨਿਤਨੇਮ ਪੰਜ ਬਾਣੀਆਂ ਦਾ, ਬਾਣੀਆਂ ਦੱਸ ਦਿਓ ਕਿਹੜੀ ਕਿਹੜੀਆਂ।
ਹਾਂਜੀ, ਮੈਂ ਤਾਂ ਕਿਹਾ ਪਹਿਲਾਂ ਪਹਿਲਾਂ ਪੰਜ ਬਾਣੀਆਂ ਨਹੀਂ ਹੈਗੀਆਂ।
ਹਾਂਜੀ,
ਪੰਜ ਬਾਣੀਆਂ ਖੰਡੇ ਦੀ ਪੌਲ ਤਿਆਰ ਕਰਨ ਵੇਲੇ ਪੜ੍ਹੀਆਂ ਜਾਂਦੀਆਂ।
ਠੀਕ ਹੈ ਜੀ,
ਜਦੋਂ ਆਪਾਂ ਪੰਜ ਬਾਣੀਆਂ ਕਹਿੰਦੇ ਆ, ਉਦੋਂ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਮੁਤਾਬਕ ਜਪਜੀ ਸਾਹਿਬ, ਜਾਪ ਸਾਹਿਬ, ਸਵਈਏ ਸਵੇਰ ਦੀ ਬਾਣੀ ਆ, ਸ਼ਾਮ ਨੂੰ ਸੋਦਰ ਤੇ ਸੋਹਲਾ ਸਾਹਿਬ ਦੀ ਬਾਣੀ। ਉਦੋਂ ਆਪਾਂ ਸਾਰਾ ਨਾਂ ਲੈ ਪੰਜ ਬਾਣੀਆਂ ਇਕੱਠੀਆਂ ਕਹਿ ਦਿੰਦੇ ਆਪਾਂ।
ਠੀਕ ਹੈ ਜੀ।
ਅੰਮ੍ਰਿਤ ਸੰਚਾਰ ਵੇਲੇ ਜਿਹੜੀਆਂ ਬਾਣੀਆਂ ਪੜ੍ਹੀਆਂ ਜਾਂਦੀਆਂ, ਜਪਜੀ ਸਾਹਿਬ, ਜਾਪ ਸਾਹਿਬ ਹੋ ਗਿਆ, ਸਵਈਏ ਹੋ ਗਏ, ਚੌਪਈ ਹੋ ਗਈ, ਆਨੰਦ ਸਾਹਿਬ ਹੋ ਗਿਆ।
ਜਪਜੀ ਸਾਹਿਬ, ਜਾਪ ਸਾਹਿਬ, ਆਨੰਦ ਸਾਹਿਬ ਹੋ ਗਏ ਜੀ, ਬਿਲਕੁਲ।
ਠੀਕ ਹੈ। ਅਕਾਲ ਤਖਤ ਵੱਲੋਂ ਪ੍ਰਵਾਨਿਤ, ਮੈਨੂੰ ਤਾਂ ਕਿਹਾ ਥਾਂ ਤੇ ਮੇਰਾ ਵਾਹ ਪਿਆ। ਮੈਂ ਕਿਹਾ ਇੱਦਾਂ ਕਰ ਵੀ ਜਿਹੜਾ ਮੈਨੂੰ ਸਵਾਲ ਕਰਨ ਆਉਂਦਾ, ਮੈਂ ਕਿਹਾ ਤੁਸੀਂ ਪੜ੍ਹਦੇ? ਕਹਿੰਦੇ ਹਾਂਜੀ। ਮੈਂ ਕਿਹਾ ਮੂੰਹ ਜ਼ਬਾਨੀ ਮੈਂ ਸ਼ੁਰੂ ਕਰਦਾ, ਮੂੰਹ ਜ਼ਬਾਨੀ ਤੁਸੀਂ ਸ਼ੁਰੂ ਕਰ ਦਿਓ, ਸੰਗਤ ਕਲੀਅਰ ਹੋ ਜਾਊਗੀ।
ਕਿਹੜੀ ਬਾਣੀ?
ਜਪਜੀ ਸਾਹਿਬ ਆ, ਜਾਪ ਸਾਹਿਬ ਆ, ਸਵਈਏ ਆ। ਮੈਂ ਕਿਹਾ ਜੇ ਮੈਂ ਮੈਂ ਪੜ੍ਹਦਾ ਵਾਂ, ਮੈਂ ਤੇ ਹੁਣ ਚੱਕਰ 'ਚ ਇਹਨਾਂ ਨੂੰ ਪੜ੍ਹ ਪੜ੍ਹਦਾ ਜੀ, ਮੈਂ ਪੜ੍ਹਦਾ ਤਾਂ ਮੈਨੂੰ ਯਾਦ ਆ ਨਾ।
ਪਰ ਤੁਸੀਂ ਜਾਪ ਸਾਹਿਬ ਨਹੀਂ ਪੜ੍ਹਦੇ? ਐਵਰੀ ਡੇ ਪੜ੍ਹਦੇ ਹੋ? ਜੀ ਜੀ
ਮੈਂ ਫਿਰ ਤੁਹਾਡੇ ਚੈਨਲ ਕਿ ਜੇ ਮੈਂ ਪੜ੍ਹਦਾ, ਜਿਹੜਾ ਬੰਦਾ ਪੜ੍ਹਦਾ ਨਹੀਂ, ਤੁਸੀਂ ਮੈਨੂੰ ਦੱਸੋ ਜਿਹੜੀ ਚੀਜ਼ ਤੁਸੀਂ ਪੜ੍ਹਦੇ ਤੁਹਾਨੂੰ ਯਾਦ ਹੋ ਸਕਦੀ ਹੈ?
ਨਹੀਂ ਯਾਦ ਹੋ ਸਕਦੀ।
ਮੇਰਾ ਮੇਰਾ ਤੁਹਾਡੇ ਚੈਨਲ ਦਾ ਹੀ ਸਵਾਲ ਆ, ਆਪ ਆਸ ਲੋਕਾਂ ਨੇ ਵੀਡੀਓ ਸੁਣ ਲੈਣੀ ਵੀ ਜਿਹੜੇ ਬੰ ਜਿਹੜੇ ਬੰਦੇ ਜਿਹੜਾ ਬੰਦਾ ਨਹੀਂ ਪੜ੍ਹਦਾ ਹੋਊਗਾ ਉਸ ਬੰਦੇ ਨੂੰ ਯਾਦ ਹੋ ਸਕਦੀ ਹੈ?
ਬਿਲਕੁਲ ਠੀਕ ਹੈ, ਇਹ ਠੀਕ ਕਹਿ ਰਹੇ ਹੋ ਤੁਸੀਂ, ਕਿਉਂ ਕਰਕੇ ਲੋਕਾਂ ਦਾ ਸਵਾਲ ਹੈ, ਤੁਸੀਂ ਕਲੀਅਰ ਕਰਤਾ ਅੱਜ, ਠੀਕ ਹੋ ਗਿਆ ਜੀ। ਨਹੀਂ ਹੋ ਸਕਦੀ ਯਾਦ ਆਬਵੀਅਸਲੀ।
ਸਵਾਲ ਇਹ ਫਿਰ ਮੈਂ ਮੈਂ ਕਹਿੰਦਾ ਵੀ ਜੇ ਮੈਂ ਪੜ੍ਹਦਾ ਤਾਂ ਮੈਨੂੰ ਯਾਦ ਆਣਾ।
ਹਾਂਜੀ।
ਹੁਣ ਇਸ ਤੋਂ ਅਗਲੀ ਗੱਲ, ਇਹ ਇੱਕ ਬਹਾਨਾ ਵਾ। ਅੱਛਾ, ਫਿਰ ਇਹ ਕਹਿੰਦੇ ਪੰਡਾਲ ਚ ਆਉਣਗੇ, ਤੁਸੀਂ ਜਾਪ ਸਾਹਿਬ ਦੀ ਵਿਆਖਿਆ ਧੱਕੇ ਨਾਲ, ਤੁਸੀਂ ਮੈਨੂੰ ਜਪਜੀ ਸਾਹਿਬ ਦੀ ਵਿਆਖਿਆ ਕਰ ਲਈ ਕਹੋਗੇ ਮੈਂ ਤਾਂ ਵੀ ਨਹੀਂ ਕਰੂੰਗਾ।
ਹੂੰ
ਤੁਸੀਂ ਧੱਕੇ ਨਾਲ ਆਪਣੇ ਬੱਚੇ ਨੂੰ ਰੋਟੀ ਨਹੀਂ ਖਵਾ ਸਕਦੇ, ਖਵਾ ਸਕਦੇ? ਤੁਸੀਂ ਘਰ 'ਚ ਖਾਣਾ ਬਣਾਇਆ, ਬੱਚਾ ਕਹਿੰਦਾ ਮੈਂ ਨਹੀਂ ਇਹ ਖਾਣਾ, ਖਵਾ ਕੇ ਵਿਖਾਓ ਮੈਨੂੰ।
ਹੂੰ ਬਿਲਕੁਲ ਠੀਕ,
ਉਹ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਬਾਹਰੋਂ ਮੰਗਵਾਉਣ ਲੱਗਾ। ਤੁਹਾਡਾ ਘਰ 'ਚ ਪੈਦਾ ਹੋਇਆ ਬੱਚਾ ਤੁਹਾਡੀ ਧੌਂਸ ਨਹੀਂ ਮੰਨਦਾ, ਤੁਸੀਂ ਪ੍ਰਚਾਰ ਦੇ ਉੱਤੇ ਕਿੱਦਾਂ ਧੌਂਸ ਜਮਾਉਂਦੇ ਜੀ?
ਬਿਲਕੁਲ ਠੀਕ।
ਠੀਕ, ਤੁਸੀਂ ਆਜ਼ਾਦ ਦੇਸ਼ਾਂ 'ਚ ਬੈਠੇ ਜੇ, ਫਰੀਡਮ ਆ ਨਾ।
ਹੂੰ ਫਰੀਡਮ ਹੈ। ਹੂੰ
ਭਗਤ ਨਾਮਦੇਵ ਨੂੰ ਉਹਦੀ ਮਾਂ ਕਹਿੰਦੀ ਆ, ਬਾਦਸ਼ਾਹ ਕਹਿੰਦਾ ਕਿ ਤੂੰ ਰਾਮ ਦੀ ਜਗ੍ਹਾ ਖੁਦਾ ਕਹਿ,
ਜੀ,
ਨਹੀਂ ਤੇ ਤੈਨੂੰ ਸਜ਼ਾ ਦਿੱਤੀ ਜਾਊਗੀ।
ਹੂੰ
ਤੇ ਭਗਤ ਨਾਮਦੇਵ ਦੀ ਮਾਂ ਕਹਿੰਦੀ ਆ ਵੀ ਰੁਦਨ ਕਰੇ ਨਾਮੇ ਕੀ ਮਾਏ, ਵੀ ਭਗਤ ਨਾਮਦੇਵ ਦੀ ਮਾਂ ਰੁਦਨ ਕਰਦੀ ਆ, ਛੋੜ ਰਾਮ ਕੀ ਨਾ ਭਜੇ ਖੁਦਾ, ਤੂੰ ਰਾਮ ਕਹਿਣਾ ਛੱਡ ਦੇ, ਖੁਦਾ ਕਹਿ ਦੇ।
ਹੂੰ
ਕਹਿੰਦਾ ਮਾਂ ਆਪਣੀ ਮਰਜ਼ੀ ਨਾਲ ਹਜ਼ਾਰ ਵਾਰ ਭਾਵੇਂ ਮੈਂ ਖੁਦਾ ਕਹਿ ਦਾਂ, ਕੋਈ ਖੁਦਾ ਤੇ ਰਾਮ 'ਚ ਕੋਈ ਫਰਕ ਨਹੀਂ, ਪਰ ਇਹਨਾਂ ਦੇ ਕਹਿਣ ਤੇ ਨਹੀਂ ਕਹਿਣਾ। ਇਹਨਾਂ ਦੇ ਕਹਿਣ ਤੇ ਕਹੂੰਗਾ ਤੇ ਈਨ ਮੰਨਣ ਵਾਲੀ ਗੱਲ ਹੋ ਜਾਊ। ਆਪਣੀ ਮਰਜ਼ੀ ਨਾਲ ਹਜ਼ਾਰ ਵਾਰ ਕਵਾਂ, ਪਰ ਮੈਂ ਜੇ ਬਾਣੀ 'ਚ ਐਡੇ ਵੱਡੇ ਪੱਖ ਲਿਖੇ, ਇਹ ਕੌਣ ਹੁੰਦੇ ਆ?
ਜੀ ਜੀ
ਫਿਰ ਫਿਰ ਇਹ ਜਿਹੜੇ ਸਾਨੂੰ ਸਵਾਲ ਕਰਦੇ ਆ, ਕਿੰਨੇ ਪ੍ਰਚਾਰਕਾਂ ਦੇ ਬਾਅਦ ਐਸੇ ਐਸੇ ਪ੍ਰਚਾਰਕ ਜਿਹੜੇ ਨੈੱਟ ਤੇ ਪਏ ਜਿਹਨਾਂ ਦੇ ਨਾਂ ਪਤਾ ਕਿ ਅਕਾਲ ਤਖਤ ਤੇ ਹਮਲਾ ਕਿਉਂ ਹੋਇਆ?
ਜੀ ਹੂੰ
ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਆਪਸ ਵਿੱਚ ਮੀਟਿੰਗ ਹੋਈ। ਠੀਕ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤੇ ਸੰਤ ਬਾਬਾ ਜਰਨੈਲ ਸਿੰਘ ਦੀ ਆਪਸ ਵਿੱਚ ਮੀਟਿੰਗ ਹੋਈ ਕਿ ਮੈਂ ਤੁਹਾਡੇ ਸਾਹਮਣੇ ਵੀਡੀਓ ਦੱਸ ਦਿੰਦਾ, ਤੁਸੀਂ ਚਲਾ ਦਿਓ ਆਪਣੇ ਪੇਜ ਤੇ, ਚਲਾਇਓ ਵੀਡੀਓ ਬਾਅਦ 'ਚ।
ਕਿਹਦੀ ਕਿਹਦੀ ਮੀਟਿੰਗ ਹੋਈ ਜੀ? ਜੀ ਤੁਹਾਨੂੰ ਕਿਵੇਂ ਪਤਾ? ਸੋ ਪੇਜ ਤੇ ਚੱਲੇਗੀ, ਸੰਗਤਾਂ ਦੇਖਣਗੀਆਂ
ਹਾਂਜੀ ਹਾਂਜੀ, ਸੰਗਤਾਂ ਵੇਖਣ। ਤੇ ਕਿੰਨਿਆਂ ਥਾਵਾਂ ਤੇ ਉਹਨਾਂ ਲੋਕਾਂ ਨੇ ਉਹਨਾਂ ਕੋਲ ਮਾਫੀਆਂ ਮੰਗਾਈਆਂ ਕਿ ਤੂੰ ਗਲਤ ਬੋਲਿਆ।
ਜੀ ਜੀ।
ਕਿ ਸੰਤ ਬਾਬਾ ਜਰਨੈਲ ਸਿੰਘ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮੀਟਿੰਗ ਹੋਈ ਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ, ਸੰਤ ਜਰਨੈਲ ਸਿੰਘ ਜੀ, ਸਾਰੀ ਜ਼ਿੰਦਗੀ ਉਹਨਾਂ ਪ੍ਰਚਾਰ ਨਹੀਂ ਹੋਣਾ ਟਕਸਾਲ ਦਾ, ਤੈਨੂੰ ਅਕਾਲ ਤਖਤ ਤੇ ਹਮਲਾ ਕਰਾਉਣਾ ਪੈਣਾ।
ਹੂੰ
ਤੇ ਬਾਬਾ ਜੀ ਨੇ ਕਿਹਾ ਮੈਂ ਨਹੀਂ ਚਾਹੁੰਦਾ ਅਕਾਲ ਤਖਤ ਤੇ ਹਮਲਾ ਹੋਵੇ। ਫਿਰ ਅਕਾਲ ਤਖਤ ਤੇ ਹਮਲਾ ਹੋਇਆ ਤੇ ਦੁਨੀਆ ਦੇ ਵਿੱਚ ਫਿਰ ਟਕਸਾਲ ਦਾ ਪ੍ਰਚਾਰ ਹੋਇਆ।
ਹੂੰ ਤੁਸੀਂ ਤਾਂ ਟਕਸਾਲ ਦੇ ਵੀ ਖਿਲਾਫ ਹੋ, ਤੁਸੀਂ ਬੋਲਦੇ ਹੋ ਖਿਲਾਫ, ਟਕਸਾਲ ਦੇ ਖਿਲਾਫ ਬੋਲੇ ਹੋ ਤੁਸੀਂ ਕਈ ਵਾਰੀ।
ਮੈਂ ਨਹੀਂ ਖਿਲਾਫ ਜੀ, ਤੇ ਮੈਂ ਤਾਂ ਨਹੀਂ ਨਹੀਂ ਮੈਂ ਮੈਂ ਫਿਰ ਮੇਰੀ ਬੇਨਤੀ ਸੁਣੋ ਜੀ, ਮੇਰੀ ਬੇਨਤੀ ਸੁਣੋ ਨਾ।
ਹਾਂਜੀ ਜੀ।
ਜਦੋਂ ਉਹ ਵੀਡੀਓ ਵਿੱਚ ਗੱਲ ਬੋਲੀ ਗਈ ਪ੍ਰਚਾਰਕ ਬਾਰੇ, ਤੁਹਾਨੂੰ ਪਤਾ ਕਿਹੜੇ ਪ੍ਰਚਾਰਕ ਨੇ ਬੋਲੀ?
ਹੂੰ ਤੁਸੀਂ ਦੱਸ ਦਿਓ।
ਨਹੀਂ, ਤੁਹਾਡੇ ਮੂੰਹ ਸੁਣਨਾ ਚਾਹੁੰਦਾ।
ਨਹੀਂ, ਤੁਸੀਂ ਦੱਸੋ, ਚੈਨਲ ਤੇ ਸੰਗਤਾਂ ਦੇਖ ਰਹੀਆਂ, ਤੁਸੀਂ ਨਿਊਜ਼ੀਲੈਂਡ ਫੇਰੀ ਤੇ ਹੋ, ਦੱਸੋ ਤੁਸੀਂ।
ਤੁਸੀਂ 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 ਇਮਾਨਦਾਰ ਤੁਸੀਂ ਤੁਸੀਂ ਇਮਾਨਦਾਰੀ ਨਾਲ ਜਵਾਬ ਦਿਓ, ਤੁਹਾਨੂੰ ਉਸ ਪ੍ਰਚਾਰ ਦਾ ਨਹੀਂ ਪਤਾ?
ਮੈਨੂੰ ਨਹੀਂ ਪਤਾ ਜੀ, ਮੈਂ ਕੈਮਰੇ ਮੂਹਰੇ ਬੋਲ ਰਿਹਾ, ਮੈਨੂੰ ਨਹੀਂ ਪਤਾ ਜੀ, ਤੁਸੀਂ ਦੱਸ ਦਿਓ।
ਪੱਕੀ ਗੱਲ ਸੱਚ ਨਹੀਂ ਪਤਾ? ਠਾਕੁਰ ਸਿੰਘ ਪਟਿਆਲੇ ਵਾਲਾ ਪ੍ਰਚਾਰਕ, ਭਾਈ ਠਾਕੁਰ ਸਿੰਘ ਜੀ ਪਟਿਆਲੇ ਵਾਲੇ।
ਠੀਕ, ਦਮਦਮੀ ਟਕਸਾਲ ਵਾਲੇ ਜੀ,
ਹਾਂਜੀ, ਨਹੀਂ ਉਹ ਦੋ ਆ, ਇੱਕ ਬਾਬਾ ਠਾਕੁਰ ਸਿੰਘ ਹੋਏ ਆ ਜਿਹੜੇ ਜਿਹੜੇ ਉਹਨਾਂ ਦੀ ਗੱਲ ਨਹੀਂ ਕਰਦੇ ਮੈਂ, ਇਹ ਪਟਿਆਲੇ ਵਾਲੇ ਬਾਬਾ ਠਾਕੁਰ ਸਿੰਘ ਜੀ।
ਜਿਹੜੇ ਮੁਖੀ ਹੋਏ ਆ। ਅੱਛਾ ਜੀ, ਪਟਿਆਲੇ ਵਾਲੇ ਜਿਹੜੇ ਭਾਰੇ ਜੇ ਨੇ।
ਯੈਸ, ਉਹਨਾਂ ਦੀ ਵੀਡੀਓ ਨੈਟ ਤੇ ਪਈ ਹੋਈ ਹੈ, ਮੈਂ ਕੋਲੋਂ ਤਾਂ ਕਹਿ ਨਹੀਂ ਰਿਹਾ, ਮੈਂ ਕੋਲੋਂ ਨਹੀਂ ਗੱਲ ਕਹਿ ਰਿਹਾ।
ਜੀ। ਫਿਰ ਤੁਹਾਡੀ ਕੋਈ ਵਾਰਤਾਲਾਪ ਉਹਨਾਂ ਨਾਲ ਜਾਂ ਉਹਨਾਂ ਦੇ ਕਿਸੇ ਮਿੱਤਰ ਨਾਲ ਹੋਈ?
ਮੈਂ ਮੇਰੀ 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 ਬੇਨਤੀ ਸੁਣੋ,
ਜੀ ਜੀ।
ਉਹ ਵੀਡੀਓ ਨੈਟ ਤੇ ਪਈ ਹੋਈ ਹੈ। ਮੇਰਾ ਸਵਾਲ ਇਹ ਸੀ ਵੀ ਜਿਹੜੇ ਲੋਕ ਇਹ ਗੱਲਾਂ ਕਰਦੇ ਆ, ਕਦੀ ਉਹਨਾਂ ਨੂੰ ਆਣ ਕੇ ਪੁੱਛਿਆ ਵੀ ਤੁਸੀਂ ਐਡੀ ਵੱਡੀ ਗੱਲ ਵੀ ਇਹਦਾ ਮਤਲਬ ਜੋ ਸਾਡੇ ਨਾਲ ਚੁਰਾਸੀ 'ਚ ਹੋਇਆ, ਜੋ ਕਾਨਪੁਰ ਹੋਇਆ, ਬੋਕਾਰੋ ਹੋਇਆ, ਚਾਸ ਹੋਇਆ, ਦਿੱਲੀ ਹੋਇਆ, ਜੋ ਕੁਝ ਵਾਪਰਿਆ, ਤੇ ਫਿਰ ਆਪਾਂ ਜੇ ਇਹ ਗੱਲ ਮੰਨ ਲਈਏ ਆਪਾਂ, ਤੇ ਫਿਰ ਇਹ ਕਸੂਰ ਕਿਹਦਾ ਆਇਆ ਫਿਰ?
ਹੂੰ। ਅੱਛਾ, ਤੁਸੀਂ ਇਹ ਦੱਸੋ, ਰੱਬ ਤੋਂ ਡਰਦੇ ਹੋ?
ਹਾਂਜੀ ਹਾਂਜੀ
ਰੱਬ ਤੋਂ ਡਰਦੇ ਹੋ? ਸਹੀ ਗੱਲ ਕਹਿ ਰਿਹਾ ਮੈਂ?
ਹਾਂਜੀ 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 ਦੱਸੋ।
ਰੱਬ ਤੋਂ ਵਾਕਈ ਡਰਦੇ ਹੋ?
ਪਹਿਲੀ ਗੱਲ ਤੇ ਇੱਕ ਬੇਨਤੀ ਕਰਾਂ, ਡਰ ਦੇ ਅਰਥ ਕੀ ਹੁੰਦੇ ਭਲਾ?
ਜੀ।
ਨਿਰਮਲ ਭਉ ਆਪਾਂ ਨੂੰ ਕਹਿੰਦੇ ਬਿਲਕੁਲ, ਤੇ ਭੈ ਵਿੱਚ ਜੀਵਨ ਜਿਉਂਦੇ ਰੋਜ਼ ਆਪਾਂ ਗੱਲ ਕਰਦੇ।
ਹਾਂ, ਵੀ ਤੁਹਾਨੂੰ ਭੈ ਹੈ, ਮਾਲਕ ਦਾ ਭੈ ਹੈ, ਮਾਲਕ ਦਾ ਡਰ ਹੈ। ਧਰਤੀ ਤੇ ਵੀ ਕਿਸੇ ਬੰਦੇ ਤੋਂ ਡਰਦੇ ਹੋ?
ਹਾਂਜੀ,
ਧਰਤੀ ਤੇ ਜਿਹੜੇ ਬੰਦੇ ਨੇ, ਇਨਸਾਨ ਨੇ, ਉਹਨਾਂ ਤੋਂ ਵੀ ਕਿਸੇ ਤੋਂ ਡਰਦੇ ਹੋ?
ਇੱਕ ਬੇਨਤੀ ਕਰਾਂ, ਬਾਣੀ ਲਿਖਿਆ ਨਿਕਟ ਬੁੱਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ।
ਜੀ। ਹੂੰ ਹੂੰ
ਜਿੰਨਾ ਬੰਦੇ ਕੋਲ ਜ਼ਹਿਰ ਹੋਏਗਾ ਉਨਾ ਡਰ ਪੈਦਾ ਹੋਏਗਾ। ਤੁਸੀਂ ਜ਼ਹਿਰ ਤਿਆਗ ਦਿਓ, ਡਰ ਕਾਹਦਾ?
ਜੀ।
ਜਦੋਂ ਤੁਸੀਂ ਗਲਤ ਕੰਮ ਨਹੀਂ ਕਰਨਾ ਤੇ ਡਰ ਕਿੱਥੋਂ ਆਏਗਾ ਤੁਹਾਡੇ ਜੀਵਨ ਦੇ ਵਿੱਚ?
ਹੂੰ। ਫਿਰ ਹਥਿਆਰ ਕਿਉਂ ਰੱਖਦੇ ਹੋ ਤੁਸੀਂ?
ਹਾਂਜੀ,
ਵੈਪਨ ਕਿਉਂ ਰੱਖੇ ਆ ਤੁਸੀਂ? ਪਰਚੇ ਕਿਉਂ ਤੁਹਾਡੇ ਤੇ ਚੱਲਦੇ ਆ?
ਬਹੁਤ ਵਧੀਆ। ਵੈਪਨ ਰੱਖਣਾ, ਸੇਫਟੀ ਰੱਖਣੀ ਮਾੜੀ ਗੱਲ ਹੈ ਕੋਈ? ਸਾਡੇ ਗੁਰੂਆਂ ਨੇ ਰੱਖੀ।
ਗੱਲ ਚੰਗੀ ਹੈ, ਗੱਲ ਚੰਗੀ ਹੈ, ਗੱਲ ਚੰਗੀ ਹੈ, ਪਰ ਪ੍ਰਚਾਰਕਾਂ ਨੂੰ ਕੀ ਲੋੜ ਹੈ?
ਲਾਹੌਰ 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 ਕਾਰਖਾਨਾ ਸੀ ਗੁਰੂ ਸਾਹਿਬ ਦਾ।
ਤੁਸੀਂ ਧਰਮ ਦਾ ਪ੍ਰਚਾਰ ਕਰ ਰਹੇ ਹੋ।
ਮੈਂ ਮੈਂ ਜਵਾਬ ਦਿੰਦਾ ਜੀ, ਲਾਹੌਰ ਕਾਰਖਾਨਾ ਸੀ ਗੁਰੂ ਸਾਹਿਬ ਦਾ।
ਜੀ। ਠੀਕ ਹੈ ਜੀ।
ਹਾਂਜੀ, ਕਿਸੇ ਇੱਕ ਹੁੰਦਾ ਆਪਣੇ ਕੋਲ ਸਾਡੇ ਗੁਰੂਆਂ ਨੇ ਰੱਖਿਆ ਜੀ, ਇਹਦਾ ਮਤਲਬ ਗੁਰੂ ਸਾਹਿਬ ਨੂੰ ਡਰ ਸੀ ਕੋਈ?
ਹੂੰ।
ਜੇ ਮਤਲਬ ਤੁਹਾਡਾ ਮੈਂ ਜਵਾਬ, ਮੈਂ ਮੈਂ ਗੁਰੂ ਸਾਹਿਬ ਦੇ ਕੋਲ ਹਥਿਆਰ ਸੀ, ਗੁਰੂ ਸਾਹਿਬ ਦੇ ਕੋਲ ਲਾਹੌਰ ਕਾਰਖਾਨਾ ਸੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ।
ਫਿਰ ਤੁਹਾਡੇ ਕਹਿਣ ਤਾਂ ਜੇ ਪ੍ਰਚਾਰਕ ਰੱਖੇ, ਤੇ ਤੁਸੀਂ ਮੈਨੂੰ ਪਹਿਲਾ ਸਵਾਲ ਕੀਤਾ ਡਰ ਆ, ਤੇ ਗੁਰੂ ਸਾਹਿਬ ਨੂੰ ਫਿਰ ਤੁਸੀਂ ਇਹ ਸਿੱਧ ਕਰ ਜਾਓ ਗੁਰੂ ਸਾਹਿਬ ਡਰਦੇ ਸੀ।
ਨਹੀਂ, ਮੈਂ ਲੋਕਾਂ ਦੀ ਗੱਲ ਤੁਹਾਡੇ ਸਾਹਮਣੇ ਰੱਖ ਰਿਹਾ।
ਹਾਂ, ਤੇ ਮੈਂ ਵੀ ਫਿਰ ਜਵਾਬ ਉਹੀ ਦੇ ਰਿਹਾ।
ਗੁਰੂ ਸਾਹਿਬ ਦੇ ਪ੍ਰਚਾਰਕਾਂ ਦੇ ਵਿੱਚ ਬਹੁਤ ਡਿਫਰੈਂਸ ਹੈ, ਬਹੁਤ ਫਰਕ ਹੈ ਉਸ ਚੀਜ਼ ਦਾ।
ਮੈਂ ਦੱਸਣਾ ਜੀ, ਨਹੀਂ ਸਿੱਖਾਂ ਦੀ ਗੱਲ ਕਰ, ਆਪਾਂ ਗੁਰੂਆਂ ਤੋਂ ਬਾਅਦ ਆਪਾਂ ਸਿੱਖਾਂ ਤੇ ਆ ਜਾਂਦੇ ਹਾਂ।
ਤੁਹਾਡੇ ਤੇ ਪਰਚੇ ਵੀ ਹੋਏ, ਹੁਣ ਵੀ ਚੱਲਦੇ ਆ।
ਹੋਏ ਪਰਚੇ ਹੋਏ ਫਿਰ? ਹਾਂਜੀ, ਚੱਲਦੇ ਫਿਰ ਤੇ ਪਰਚੇ
ਐਦਾਂ ਹੀ ਪ੍ਰਚਾਰ ਕਰਦੇ ਰਹੋਗੇ, ਪਰਚੇ ਹੁੰਦੇ ਰਹਿਣਗੇ।
ਬਿਲਕੁਲ ਕਰਦੇ ਰਹਿਣਗੇ। ਸੱਚ ਦੀ ਗੱਲ ਆ ਜੀ, ਸਾਡੇ ਗੁਰੂਆਂ ਨੂੰ ਅਨੰਦਪੁਰ ਸਾਹਿਬ ਛੱਡਣਾ ਪੈ ਗਿਆ, ਇਹ ਤੇ ਪਰਚਿਆਂ ਦੀ ਖੇਡ ਆ ਜੀ।
ਹੂੰ ਜੀ,
ਤੇ ਮੈਂ ਵੀ ਦੱਸਣਾ ਚਾਹੁੰਦਾ, ਕੀ ਪਤਾ ਪਰਚੇ ਵਾਲੇ ਬਾਬੇ ਅੰਦਰ ਖਾਤੇ ਦੱਸ ਕਹਿੰਦੇ ਵੀ ਹੋਣ ਕਿ ਛੱਡੋ ਪੜਾਉਣਾ ਆਪਾਂ ਇਹ ਚੋਂ ਕੀ ਲੈਣਾ। ਤੇ ਮੈਂ ਕਹਿੰਦਾ ਮੇਰੀ ਕੋਈ ਤੁਹਾਡੀ ਦੁਸ਼ਮਣੀ ਨਹੀਂ ਹੈਗੀ ਕਿਸੇ ਨਾਲ, ਮੈਂ ਕਿਹਾ ਹਨਾ, ਮੈਂ ਕਿਹਾ ਮੇਰੀ ਕੋਈ ਤੁਹਾਡੇ ਨਾਲ ਨਿੱਜੀ ਦੁਸ਼ਮਣੀ ਨਹੀਂ ਹੈਗੀ।
ਬਿਲਕੁਲ ਠੀਕ ਹੈ। ਹੂੰ।
ਹਰ ਸਾਡੀ ਸਿਧਾਂਤਕ ਜੰਗ ਆ, ਸਾਡੀ ਸਿਧਾਂਤਕ ਜੰਗ ਆ, ਅਸੀਂ ਸਿਧਾਂਤ ਦੀ ਗੱਲ ਕਰਦੇ ਹਾਂ। ਤੁਹਾਨੂੰ ਲੱਗਦਾ ਨਹੀਂ ਸ਼ਾਇਦ ਇਸੇ ਡਰ ਕਰਕੇ ਪ੍ਰਚਾਰਕ ਸਮਝੌਤਾ?
ਪਿੱਛੇ ਹਟ ਜਾਂਦੇ,
ਹਾਂਜੀ, ਜਿਹੜੀਆਂ ਤੁਸੀਂ ਹੁਣੇ ਗੱਲਾਂ ਬਾਹਰ ਤੇ ਗੱਲਾਂ ਕਰ ਰਹੇ ਸੀ ਕਿ ਭਾਈ ਪਬਲਿਕ ਵਿੱਚ ਗੱਲ ਕਰੋ ਤੁਸੀਂ ਆਣ ਕੇ, ਇਹੋ ਲੱਗਦਾ ਨਹੀਂ ਕਿ ਬੰਦਾ ਦੋਗਲਾ ਕਿਰਦਾਰ ਨਿਭਾ ਰਿਹਾ? ਮੇਰੇ ਕੋਲ ਨਹੀਂ ਨਿਭਾਇਆ, ਮੈਂ ਇੱਦਾਂ ਹੀ ਮਰੂੰਗਾ ਜੀ, ਇੱਦਾਂ ਮਰੂੰ।
ਪਰ ਤੁਸੀਂ ਐਦਾਂ ਹੀ ਰਹੋਗੇ ਜਿਵੇਂ ਚੱਲ ਰਹੇ ਹੋ।
ਅੱਜ ਤੈਅ ਕੀਤਾ ਪਿਆ, ਕਿਉਂਕਿ ਮੈਂ ਜੇ ਤਾਂ ਮੈਨੂੰ ਲੱਗਦਾ ਹੋਵੇ ਰਾਤ ਨੂੰ ਸੌਣ ਲੱਗਿਆ, ਮੈਂ ਰਾਤ ਨੂੰ ਜਦੋਂ ਸੌਣਾ ਤੇ ਉਦੋਂ ਜ਼ਮੀਰ ਦੇ ਉੱਤੇ ਹੁੰਦਾ ਵਾ ਵੀ ਬੜੀ ਕਮਾਲ ਦੀ ਸੱਚਾ ਪਾਤਸ਼ਾਹ, ਬੇਈਮਾਨੀ ਨਹੀਂ ਕਰ ਰਿਹਾ ਮੈਂ ਕਿਸੇ ਨਾਲ, ਠੱਗੀ ਨਹੀਂ ਮਾਰ ਰਿਹਾ, ਬਾਣੀ 'ਚ ਰਲਾ ਨਹੀਂ ਪਾ ਰਿਹਾ, ਜੋ ਪਿਓਰ ਗੱਲ ਆ, ਕਿਸੇ ਨੂੰ ਚੰਗਾ ਲੱਗਦਾ ਸੁਣੇ, ਜਿਹਨੂੰ ਨਹੀਂ ਚੰਗਾ ਲੱਗਦਾ ਨਾ ਸੁਣੇ।
ਤੈਅ ਕੀਤਾ ਪਿਆ ਤੁਸੀਂ, ਸਕੂਨ ਦੀ ਨੀਂਦ ਆਉਂਦੀ ਹੈ। ਤੁਹਾਡੇ ਵਿਰੋਧੀ ਇਹ ਵੀ ਕਹਿੰਦੇ ਕਿ Sarbjit Singh Dhunda ਕੱਬੇ ਬੜੇ ਹੈ।
ਹਾਂਜੀ, ਜਿਹੜਾ ਕੌੜਾ ਪਤਾ ਕੀ ਹੁੰਦਾ ਮੇਰੇ ਵੀਰ, ਕੌੜਾ ਇਹ ਹੁੰਦਾ ਵਾ ਵੀ ਜਿਹੜੀ ਗੱਲ ਬੰਦੇ ਨੂੰ ਫਿੱਟ ਨਾ।
ਕੱਬਾਪਨ ਕਿਉਂ ਤੁਹਾਡੇ 'ਚ? ਹੂੰ
ਹੁਣ ਮੈਂ ਐਗਜ਼ਾਮਪਲ ਦਿੰਦਾ ਨਾ ਅਕਸਰ ਹੀ ਕਿ ਘਰ 'ਚ ਨਾ ਖਾਣਾ ਬਣਿਆ ਬੜਾ ਵਧੀਆ, ਸਬਜ਼ੀ ਬਣਾਈ ਆ, ਦਾਲ ਬਣਾਈ ਆ ਪਰਿਵਾਰ ਦੇ, ਤੇ ਬੰਦੇ ਨੂੰ ਇੱਕ ਸੌ ਦੋ ਬੁਖਾਰ ਅੱਗੇ ਰੱਖੀ, ਮੂੰਹ 'ਚ ਬੁਰਕੀ ਪਾਈ ਕਹਿੰਦਾ ਸਬਜ਼ੀ ਨਹੀਂ ਸਵਾਦ।
ਜੀ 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 ਜੀ, ਹੂੰ
ਲਾਗੋਂ ਬੇਟੀ ਬੋਲੀ, ਬੇਟਾ ਬੋਲਿਆ, ਡੈਡੀ ਅੱਜ ਤਾਂ ਸਬਜ਼ੀ ਬੜੀ ਸਵਾਦ ਬਣੀ ਹੈ।
ਜੀ।
ਹੁਣ ਸਬਜ਼ੀ ਸਵਾਦ ਆ, ਪਰ ਪ੍ਰੋਬਲਮ ਕੀ ਆ ਵੀ ਜ਼ੁਬਾਨ ਦਾ ਟੇਸਟ ਨਹੀਂ ਹੈਗਾ, ਬੁਖਾਰ ਚੜਿਆ।
ਬਿਲਕੁਲ ਠੀਕ।
ਜਦੋਂ ਬੁਖਾਰ ਲਹਿ ਗਿਆ, ਇਹੋ ਸਬਜ਼ੀ ਸਵਾਦ ਲੱਗਣ ਲੱਗ ਪੈਣੀ। ਸੇਮ ਇਦਾਂ ਹੀ ਜਦੋਂ ਅੰਦਰ ਵਿਸ਼ਿਆਂ ਵਿਕਾਰਾਂ ਦਾ, ਬੁਰਾਈਆਂ ਦਾ ਬੁਖਾਰ ਚੜਿਆ ਹੋਵੇ ਨਾ, ਸੱਚ ਕੌੜਾ ਲੱਗਦਾ।
ਜੀ।
ਜਦੋਂ ਅੰਦਰੋਂ ਬੁਖਾਰ ਲਹਿ ਗਿਆ, ਬੰਦਾ ਅੰਦਰੋਂ ਠੀਕ ਹੋ ਗਿਆ, ਸੱਚ ਦੇ ਮਿੱਠੇ, ਇਹਦੇ ਨਾਲ ਦੀ ਤੇ ਮਿੱਠੀ ਦੁਨੀਆ ਦੀ ਚੀਜ਼ ਹੀ ਕੋਈ ਨਹੀਂ। ਬਾਬੇ ਫਰੀਦ ਨੇ ਆਖਿਆ ਸੀ ਨਾ ਵੀ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ।
ਮਾਝਾ ਦੁੱਧ,
ਦੁਨੀਆ ਦੀ ਤੇ ਕੋਈ ਮਿਠਾਸ ਏਡੀ ਹੈ ਨਹੀਂ ਜਿੱਡੀ ਮਿਠਾਸ ਗੁਰਬਾਣੀ ਵਿੱਚ।
ਭਾਈ ਸਾਹਿਬ, ਪੰਜਾਬ ਦੀ ਨੌਜਵਾਨੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬੜਾ ਪ੍ਰਚਾਰ ਹੁੰਦਾ ਹੈ ਜਿਹੜੇ ਪੰਜਾਬ ਦੇ ਵਿਰੋਧੀ ਨੇ ਕਿ ਪੰਜਾਬ ਦੀ ਜਵਾਨੀ ਨਸ਼ਿਆਂ ਦੇ ਵਿੱਚ ਚਲੀ ਗਈ, ਪੰਜਾਬ ਨਸ਼ੇੜੀ ਹੈ।
ਹਾਂਜੀ।
ਸਾਡੇ ਪੰਜਾਬੀ ਨੌਜਵਾਨ ਬੱਚੀਆਂ, ਬੀਬੀਆਂ, ਭੈਣਾਂ, ਮਾਵਾਂ ਤੱਕ ਨੂੰ ਭੰਡਿਆ ਜਾਂਦਾ ਹੈ, ਵੱਡੇ ਪੱਧਰ ਤੇ ਭੰਡਿਆ ਵੀ ਗਿਆ।
ਹਾਂਜੀ, ਹਾਂਜੀ।
ਪਰ ਅੱਜ ਪੰਜਾਬ ਸੰਕਟ 'ਚ ਹੈ।
ਹਾਂਜੀ।
ਖਾਸ ਕਰਕੇ ਮਾਝੇ ਦੀ ਗੱਲ ਕਰਦੇ ਹਾਂ ਆਪਾਂ, ਬੜਾ ਵੱਡਾ ਸੰਕਟ, ਸਾਡੇ ਡੰਗਰ, ਸਾਡੇ ਪਰਿਵਾਰ, ਸਾਡੇ ਘਰ ਰੁੜ ਗਏ, ਪਰ ਉਹੀ ਪੰਜਾਬ ਦੀ ਜਵਾਨੀ ਹੈ ਜਿਹੜੀ ਅੱਜ ਨੂੰ ਸਾਂਭ ਰਹੀ ਹੈ, ਸੇਵਾ ਕਰ ਰਹੀ ਹੈ।
ਹਾਂਜੀ, ਬਿਲਕੁਲ
ਕਿਵੇਂ ਦੇਖਦੇ ਹੋ ਪੰਜਾਬ ਦੀ ਜਵਾਨੀ?
ਅਸਲ ਦੇ ਵਿੱਚ ਨਾ ਇਹ ਗੱਲ ਅਕਸਰ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਇੱਕ ਨੈਰੇਟਿਵ ਸਿਰਜਿਆ ਜਾਂਦਾ ਪੰਜਾਬ ਪ੍ਰਤੀ। ਜਿਵੇਂ ਮੰਨ ਮੈਂ ਆਪਣੇ ਪਿੰਡ ਦੀ ਗੱਲ ਹੀ ਕਰਦਾ, ਮੈਂ ਆਪਣੇ ਪਿੰਡ ਹਾਂਜੀ ਕਰਦਾ ਮੰਨ ਲਓ ਹੁਣ ਸਾਡਾ ਪਿੰਡ, ਸਾਡੇ ਪਿੰਡ 'ਚ ਮੰਨ ਲਓ ਪੰਜ ਹਜ਼ਾਰ ਵੋਟ ਆ, ਮੈਨੂੰ ਲੱਗਦਾ ਸਾਡੇ ਪੂਰੇ ਪੰਜਾਬ ਪਿੰਡ ਦੇ ਵਿੱਚ ਪੰਜਾਹ ਸੱਠ ਨੌਜਵਾਨ ਨਸ਼ਾ ਕਰਦੇ ਹੋਣੇ।
ਤੁਸੀਂ ਸਟੇਜਾਂ ਤੇ ਗੱਲ ਕਰਦੇ ਹੋ? ਜੀ। ਹੂੰ ਜੀ ਹੁਣ ਵੀ?
ਮੈਂ ਹੁਣ ਦੱਸਣ ਲੱਗਾ, ਹੁਣ ਪੰਜਾਹ ਸੱਠ ਨੌਜਵਾਨ ਇੱਕ ਪੰਜ ਹਜ਼ਾਰ ਦੀ ਵੋਟ ਵਿੱਚੋਂ ਕੋਈ ਐਡੀ ਵੱਡਾ ਮੈਟਰ ਨਹੀਂ ਹੈਗਾ।
ਜੀ।
ਇੱਦਾਂ ਹੀ ਪੰਜਾਬ ਦੇ ਬਹੁਤ ਐਸੇ ਪਰਿਵਾਰ ਆ ਜਿਨ੍ਹਾਂ ਪਰਿਵਾਰਾਂ 'ਚ ਇੱਕ ਇੱਕ ਜੀਵ ਨਸ਼ਾ ਨਹੀਂ ਕਰਦਾ।
ਜੀ।
ਪਰ ਮੀਡੀਆ ਕਿੱਦਾਂ ਗੱਲ ਨੂੰ ਚੁੱਕਦਾ? ਜੇ ਤਾਂ ਸਰਕਾਰ ਆ ਝਾੜੂ ਵਾਲਿਆਂ ਦੀ, ਆਮ ਪਾਰਟੀ ਦੀ, ਹੁਣ ਵੀ ਆ।
ਫੇਰ
ਮੈਂ ਮੇਰਾ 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 ਸਵਾਲ ਇਹ ਸੀ ਵੀ ਜੇ ਤੇ ਸਰਕਾਰ ਝਾੜੂ ਵਾਲਿਆਂ ਦੀ ਆ ਫਿਰ ਤੇ ਕਾਂਗਰਸ ਤੇ ਅਕਾਲੀ ਨੇ ਇਦਾਂ ਪੇਸ਼ ਕਰਨਾ ਕਿ ਪੰਜਾਬ ਦੇ ਤੇ ਪੱਲੇ ਕੱਖ ਨਹੀਂ ਰਿਹਾ।
ਜੀ,
ਜਦੋਂ ਸਰਕਾਰ ਬਣ ਗਈ, ਦੇਖੋ ਮੈਂ ਮੈਂ ਨਿਊਟਰਲ ਜਿਹਾ ਬੰਦਾ, ਇਹ ਹਰ ਪ੍ਰਚਾਰਕ ਇਹ ਗੱਲ ਸਟੇਟਮੈਂਟ ਨਹੀਂ ਦਊਗਾ
ਕਿ ਸਰਕਾਰ ਦੇ ਥੱਲੇ ਤਾਂ ਨਹੀਂ ਤੁਸੀਂ?
ਮੈਂ ਤਾਂ ਹੀ ਉਹਦਾ ਨਾਂ ਲਿਆ ਤਾਂ ਸਾਰਿਆਂ ਦਾ, ਮੈਂ ਤਾਂ ਹੀ ਉਹ ਤੇ ਪਹਿਲਾਂ ਬੇਨਤੀ ਕਰਤੀ ਵੀ ਜੇ ਮੈਂ ਇਹਦਾ ਤੁਹਾਡਾ ਨਾਂ ਨਹੀਂ ਲੈਣਾ, ਤੁਸੀਂ ਹੁਣ ਤੁਸੀਂ ਹੁਣ ਮੈਨੂੰ ਕਿਹਾ ਥੋੜਾ ਕਿ ਇਹਦਾ ਨਾਂ ਨਾ ਲਈ।
ਹੱਥ ਤਾਂ ਨਹੀਂ ਮਿਲਾਉਂਦੇ ਕਿਸੇ ਨਾਲ? ਜੀ ਬਿਲਕੁਲ, ਤੁਸੀਂ ਆਪ ਲਿਆ।
ਮੈਂ ਆਪ ਨਾਂ ਲਿਆ ਕਿਉਂਕਿ ਮੈਂ ਜਾਂ ਤਾਂ ਮੈਨੂੰ ਦਿੱਲੀ ਉਤਰਦਿਆਂ ਜਵਾਬ ਦੇਣਾ ਪਵੇ ਤੂੰ ਸਾਡਾ ਕੋਈ ਨਾਂ ਲਿਆ, ਮੈਂ ਕਿ ਕੀ ਲੈਣਾ ਭਾਈ ਮੈਂ ਤਾਂ ਆਪਣੇ ਗੁਰੂ ਦਾ ਦਿੱਤਾ, ਜਿਸ ਦਾ ਦਿੱਤਾ ਖਾਣਾ ਤਿਸ ਕਹੀਐ ਸਭ ਵੀ ਮੈਂ ਕਿਸੇ ਦੇ ਕਿੱਲੇ ਨਾਲ ਥੋੜਾ ਪਤਾ ਵੀ ਮੈਨੂੰ ਮੇਰੇ ਤੇ ਕਰ ਲੂਗਾ, ਜਿੱਥੇ ਮੈਂ ਹਾਈ ਕੋਰਟ 'ਚ ਬਾਕੀ ਪਰਚੇ ਭੁਗਤਣ ਦਾ ਹੋਰ ਦੋ ਚਾਰ ਭੁਗਤ ਲੂੰਗਾ।
ਬਿਲਕੁਲ, ਜੀ। ਜੀ। ਜੀ।
ਤਾਂ ਮੇਰੇ ਕਹਿਣ ਦਾ ਭਾਵ ਗੱਲਾਂ ਬਦਨਾਮ ਪੰਜਾਬੀਆਂ ਨੂੰ ਵੀ ਜੇ ਤਾਂ ਸਰਕਾਰ ਆਮ ਪਾਰਟੀ ਦੀ, ਫਿਰ ਕਾਂਗਰਸ ਅਕਾਲੀਆਂ ਨੇ ਕਹਿਣਾ ਵੀ ਖਤਮ ਹੋ ਗਿਆ ਪੰਜਾਬ।
ਬਦਨਾਮ ਕੀਤਾ ਜਾ ਰਿਹਾ ਪੰਜਾਬੀ, ਜੀ।
ਜਦੋਂ ਆ ਗਈ ਕਾਂਗਰਸ ਫਿਰ ਦੂਜਿਆਂ ਨੇ ਕਹਿਣਾ ਵੀ ਪੰਜਾਬ। ਹੁਣ ਵੇਖੋ, ਹੁਣ ਆਮ ਪਾਰਟੀ ਨੂੰ ਬਿਲਕੁਲ ਨਹੀਂ ਲੱਗਦਾ ਪੰਜਾਬ 'ਚ ਨਸ਼ਾ ਹੈਗਾ, ਹੁਣ ਲੱਗਦਾ ਵਾ ਕਾਂਗਰਸ ਤੇ ਅਕਾਲੀਆਂ ਨੂੰ। ਜਦੋਂ ਕਾਂਗਰਸ ਆ ਗਈ ਫਿਰ ਫਿਰ ਝਾੜੂ ਵਾਲਿਆਂ ਨੂੰ ਲੱਗਣ ਲੱਗ ਪੈਣਾ ਵੀ ਪੰਜਾਬ 'ਚ ਨਸ਼ਾ ਹੀ ਬਹੁਤ ਆ, ਬੜਾ ਬੁਰਾ ਹਾਲ ਹੋ ਗਿਆ। ਜੇ ਅਕਾਲੀ ਆ ਗਏ ਫਿਰ ਦੂਜੀਆਂ ਦੋਵਾਂ ਲੱਗਣ ਲੱਗ ਪੈਣਾ। ਜਦੋਂ ਜਿਹਦਾ ਰਾਜ ਭਾਗ ਹੁੰਦਾ ਨਾ, ਉਹਨੂੰ ਨਹੀਂ ਲੱਗਦਾ ਕਿ ਪੰਜਾਬ ਸਭ ਕੁਝ ਠੀਕ ਆ। ਹੁਣ ਮੈਂ ਮੈਂ ਨਿਰਪੱਖ ਹੋ ਕੇ ਗੱਲ ਦੱਸਣ ਲੱਗਾ ਹੈਗਾ ਨਸ਼ਾ ਹੈਗਾ।
ਜੀ। ਬਿਲਕੁਲ ਹੈਗਾ ਕਿੰਨੇ ਪਰਸੈਂਟ?
ਮੈਂ ਦੱਸਣ ਲੱਗਾ, ਮੈਂ ਗੱਲ ਜਿੱਥੇ ਲਿਆਉਣਾ ਚਾਹੁੰਦਾ ਵਿਦੇਸ਼ਾਂ 'ਚ ਨਹੀਂ
ਜੀ, ਹੋਏਗਾ, ਮੈਂ ਨਹੀਂ ਦੇਖਿਆ।
ਨਹੀਂ ਹੋਏਗਾ, ਨਹੀਂ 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 ਮੈਂ ਮੈਂ ਤੁਸੀਂ ਨਹੀਂ ਕਰਦੇ।
ਕਿਉਂ ਕਰਕੇ ਮੈਂ ਕਰਦਾ ਹਾਂ,
ਹੁਣ ਇਦਾਂ ਫਿਰ ਮੈਂ ਵੀ ਨਹੀਂ ਕਰਦਾ, ਮੈਂ ਕਹਾਂ ਹੈ ਨਹੀਂਗਾ।
ਹਾਂ, ਪਰ ਮੈਂ ਦੇਖਿਆ ਨਹੀਂ ਨਾ। ਹੁਣ ਤੁਸੀਂ ਪੰਜਾਬ ਰਹਿੰਦੇ, ਮੈਂ ਮੈਨੂੰ ਪੰਜਾਬ ਦਾ ਪਤਾ ਮੈਂ ਪੰਜਾਬ ਦੇ ਨੂੰ ਦੱਸ ਸਕਦਾ।
ਨਹੀਂ। ਨਹੀਂ ਨਹੀਂ, ਨਹੀਂ ਨਹੀਂ, ਮੇਰੀ ਬੇਨਤੀ ਇੱਥੇ ਵਿਦੇਸ਼ਾਂ ਵਿੱਚ, ਮੈਂ ਤਾਂ ਕੈਨੇਡਾ ਅਮਰੀਕਾ ਵੀ ਜਾਂਦਾ, ਆਪਾਂ ਦੂ- ਗੋਰਿਆਂ ਦੀ ਗੱਲ ਛੱਡ ਦਈਏ, ਇੱਥੇ ਪੰਜਾਬੀ ਨਸ਼ਾ ਬਿਲਕੁਲ ਨਹੀਂ ਕਰਦੇ।
ਜੀ ਪਲੀਜ਼। ਹੂੰ ਜੀ ਮੈਂ ਸ਼ਰਾਬ ਚਲਦੀ ਦੇਖੀ ਹੈ ਇੱਥੇ।
ਹੈ ਹੋਈ ਤੇ ਮੈਂ ਗੱਲ ਮੈਂ ਹੈ ਹੋਈ ਤੇ ਮੈਂ ਲਿਆਉਣਾ ਚਾਹੁੰਦਾ।
ਉਹੀ ਮੈਂ ਕਹਿ ਰਿਹਾ ਤੁਹਾਨੂੰ। ਪਰ ਦੂਜੇ synthetic ਨਸ਼ੇ ਦੀ।
ਹੁਣ- ਹੁਣ- ਹੁਣ ਮੇਰਾ ਸਵਾਲ ਇਹ ਆ, ਨਸ਼ਾ ਹਰ ਸਟੇਟ 'ਚ, ਹਰ ਕੰਟਰੀ 'ਚ ਹੈਗਾ।
ਜੀ ਜੀ
ਤੁਹਾਡੇ ਲਾਗੇ ਸ਼ਰਾਬ ਦੀ ਦੁਕਾਨ, ਤੁਸੀਂ ਨਹੀਂ ਪੀਂਦੇ, ਤੁਹਾਡੇ ਹੱਥ ਨਹੀਂ ਹੈਗਾ ਨਾ।
ਠੀਕ ਹੈ।
ਅੱਛਾ, ਇੱਧਰ ਮੇਰੇ ਸੱਜੇ ਬੰਨੇ ਗੁਰਦੁਆਰਾ ਵਾ, ਮੈਂ ਪੀਣਾ ਵਾ, ਮੈਂ ਜਾ ਕੇ ਦਸ ਕਿਲੋਮੀਟਰ ਤੋਂ ਗੁ- ਠੇਕੇ ਤੋਂ ਵੀ ਲੈ ਆਉਣੀ ਆ। ਮੇਰੇ ਵਾਸਤੇ ਠੇਕੇ ਤੇ ਵੀ ਹੈਗੀ ਆ, ਮੇਰੇ ਵਾਸਤੇ ਲਾਗੇ। ਕਈਆਂ ਦਾ ਗੁਰਦੁਆਰੇ ਦੇ ਨਾਲ ਕੰਧ ਕੰਧ ਨਾਲ ਕੰਧ ਸਾਂਝੀ ਆ, ਗੁਰਦੁਆਰੇ ਮੱਥਾ ਟੇਕਣ ਨਹੀਂ ਜਾਂਦੇ। ਗੱਲ ਇੱਥੇ ਆਣ ਕੇ ਨਿਬੜਦੀ ਆ ਵੀ ਨਸ਼ਾ, ਇਹ 'ਚ ਕੋਈ ਸ਼ੱਕ ਨਹੀਂ, ਨਸ਼ਾ ਹੋਊਗਾ, ਨਸ਼ਾ ਤੇ ਨਸ਼ਾ ਸਮਾਜ ਵਿੱਚ ਰਹਿਣਾ, ਬੁਰਾਈਆਂ ਰਹਿਣੀਆਂ ਵਾ।
ਜੀ।
ਮੈਂ ਉਹ ਤੋਂ ਆਪਣੇ ਆਪ ਨੂੰ ਬਚਾਉਣਾ ਵਾ। ਹੁਣ ਪੰਜਾਬ ਨੂੰ ਪੇਸ਼ ਇਦਾਂ ਕੀਤਾ ਜਾਂਦਾ ਜਿਵੇਂ ਪੰਜਾਬ ਦਾ ਤੇ ਬੇੜਾ ਗਰਕ ਹੋ ਗਿਆ, ਪੰਜਾਬ ਤੇ ਖਤਮ ਹੋ ਗਿਆ। ਹੁਣ ਹੜ੍ਹ ਆਏ ਪੰਜਾਬ ਦੇ ਨੌਜਵਾਨਾਂ ਨੇ, ਮਤਲਬ ਹਰ ਇੱਕ ਤਬਕੇ ਨੇ ਕਹਿ ਲਓ ਵੀ ਜਾਨ ਲਾਤੀ।
ਜੀ
ਹੁਣ ਅੰਕੜੇ ਦੱਸੇ ਜਾਂਦੇ ਵੀ ਅਠਾਰਾਂ ਉੱਨੀ ਸੌ ਪਿੰਡ ਆ, ਪਰ ਦੋ ਹਜ਼ਾਰ ਤੋਂ ਪਲੱਸ ਪਿੰਡ ਆ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੋਏ ਆ।
ਜੀ, ਬਿਲਕੁਲ ਠੀਕ ਹੈ।
ਕਮਾਲ ਹੋ ਗਈ ਇਹ ਚ।
ਹੂੰ।
ਇਹ ਚ ਭਾਵੇਂ ਦੁਆਬਾ ਸੀ, ਭਾਵੇਂ ਮਾਲਵਾ ਸੀ, ਹਰ ਇੱਕ ਨੇ ਆਪਣਾ ਜਿੱਦਾਂ ਇਹ ਨਹੀਂ ਵੇਖਿਆ ਵੀ ਕਿਹੜੇ ਇਲਾਕੇ 'ਚ। ਇਹ ਪੰਜਾਬੀਆਂ ਵਿੱਚ ਨਾ ਗੁਰੂ ਵੱਲੋਂ ਦਿੱਤੀ ਹੋਈ ਕਹਿ ਲਓ ਇੱਕ ਦਾਤ ਵੀ ਜਦੋਂ ਕਿਤੇ ਖੂਨ ਚ ਆ ਜੀ।
ਦਾਤ। ਜੀ। ਸਾਡੇ ਖੂਨ ਚ ਆਏ।